ਜਸਪਾਲ ਨੇ ਵੀ ਇੱਕ ਸੁਪਨਾ ਲਿਆ ਸੀ ਅੱਜ ਤੋਂ ਅੱਠ ਦਸ ਸਾਲ ਪਹਿਲਾਂ ਕਿ ਮੈਂ Kaun Banega Crorepati ਵਿੱਚ ਜਾਣਾ, ਔਰ ਲਗਾਤਾਰ ਅੱਠ ਸਾਲ ਟਰਾਈ ਕੀਤੀ, ਅੱਠਵੇਂ ਸਾਲ ਦੇ ਵਿੱਚ ਆ ਕੇ ਨੰਬਰ ਆਇਆ, ਉੱਥੋਂ ਇੱਕ ਵਧੀਆ ਰਾਸ਼ੀ ਜਿੱਤ ਕੇ ਲੈ ਕੇ ਆਇਆ, ਪੰਜਾਬ ਦਾ ਨਾਮ ਰੋਸ਼ਨ ਕੀਤਾ ਹੈ। ਕਿਵੇਂ ਮਾਹੌਲ ਕਿਵੇਂ ਲੱਗ ਰਿਹਾ ਹੁਣ ਪਿੰਡ ਦੇ ਵਿੱਚ?
ਬਾਈ ਜੀ, ਪਿੰਡ ਦੇ ਵਿੱਚੋਂ ਇੰਨੇ ਕੁ ਜ਼ਿਆਦੇ ਵਧਾਈਆਂ ਆ ਰਹੀਆਂ ਨੇ ਨਾ, ਜਿਹੜੇ ਲੋਕ ਅੱਜ ਕਦੇ ਆਪਾਂ ਨੂੰ ਜਾਣਦੇ ਵੀ ਨਹੀਂ ਸੀ, ਪਿੰਡ ਤੋਂ ਬਾਹਰ ਦੇ ਲੋਕ ਵੀ, ਉਹ ਵੀ ਅੱਜ ਆਪਾਂ ਨੂੰ ਫੋਨ ਕਰਕੇ ਵਧਾਈਆਂ ਦੇ ਰਹੇ ਨੇ।
ਹੌਟ ਸੀਟ ਤੇ ਬੈਠੇ ਫਿਰ ਉਦੋਂ ਕੀ ਸੀਗਾ ਮਨ ਦੇ ਵਿੱਚ, ਨਰਵਸ ਹੋਏ ਸੀਗੇ ਦੇਖ ਕੇ Amitabh Bachan ਨੂੰ, ਜਾਂ ਕੀ ਖੁਸ਼ੀ ਕਿੰਨੀ ਸੀ, ਕੀ ਸੀਗਾ ਮਾਹੌਲ ਉਦੋਂ?
ਇਨਸਾਨ ਨੂੰ ਆਪਾਂ ਹੁਣ ਤੱਕ ਫਿਲਮਾਂ ਦੇ ਵਿੱਚ ਸਕਰੀਨ ਤੇ ਦੇਖਿਆ ਜੀ, ਦੇਸ਼ ਦੀ ਸਭ ਤੋਂ ਵੱਡੀ ਫਿਲਮੀ ਹਸਤੀ ਹੈ ਜੀ, ਉਹਨਾਂ ਦੇ ਸਾਹਮਣੇ ਬੈਠਣਾ, ਉਹਨਾਂ ਨਾਲ ਗੱਲਬਾਤ ਕਰਨੀ ਬਹੁਤ ਔਖੀ ਗੱਲ ਹੈ ਜੀ।
ਜੀ ਕੀ ਗੱਲਬਾਤ ਕੀਤੀ, ਕੀ ਗੱਲਬਾਤ ਹੋਈ ਤੁਹਾਡੇ ਤੇ Amitabh Bachan ਦੇ ਵਿੱਚ ਜਦੋਂ ਦੱਸਿਆ ਕਿ ਮੈਂ ਇਸ ਜ਼ਿਲ੍ਹੇ ਦੇ ਵਿੱਚੋਂ ਆਇਆ, ਮਾਨਸੇ ਜ਼ਿਲ੍ਹੇ ਦੇ ਵਿੱਚੋਂ? ਅੱਜ ਆਪਾਂ ਕਹਿੰਦੇ ਵੀ ਟਿੱਬੇ ਟਿੱਬੇ ਹੁੰਦੇ ਨੇ, ਪਰ ਹੁਣ ਤਾਂ ਚਲੋ ਕਾਫੀ ਵਿਕਸਿਤ ਹੋ ਗਿਆ ਹੈ।
ਹਾਂਜੀ,
ਦੱਸਿਆ ਉਹਨਾਂ ਨੂੰ ਵੀ ਮੈਂ ਮਾਨਸੇ ਜ਼ਿਲ੍ਹੇ ਤੋਂ ਆਇਆ?
ਫਾਦਰ ਸਾਹਿਬ ਨੂੰ ਇੰਨੀ ਹਿੰਦੀ ਨਹੀਂ ਬੋਲਦੇ, ਇਸ ਕਰਕੇ ਇਹਨਾਂ ਨਾਲ ਉਹ Amitabh Bachan ਜੀ ਪੰਜਾਬੀ ਦੇ ਵਿੱਚ ਹੀ ਗੱਲ ਕਰ ਰਹੇ ਸੀ।
ਹੂੰ ਤੇ ਕੀ ਸੋਚਿਆ, ਕੀ ਕਰਨਾ ਉਹਨਾਂ ਪੈਸਿਆਂ ਨੂੰ?
ਉਹਨਾਂ ਪੈਸਿਆਂ ਨਾਲ ਬਾਈ ਜੀ।
ਇਸ ਵਕਤ ਅਸੀਂ ਮਾਨਸਾ ਦੇ ਸਮਾਉ ਪਿੰਡ ਦੇ ਵਿੱਚ ਮੌਜੂਦ ਹਾਂ। ਇਸ ਪਿੰਡ ਦੇ ਇੱਕ ਸਾਦੇ ਜਿਹੇ ਪਰਿਵਾਰ ਦਾ ਰਹਿਣ ਵਾਲਾ ਜਸਪਾਲ ਸਿੰਘ। ਹਰ ਇੱਕ ਇਨਸਾਨ ਬਚਪਨ ਵਿੱਚ ਸੋਚਦਾ ਹੈ, ਜਦੋਂ ਥੋੜਾ ਵੱਡਾ ਹੁੰਦਾ ਉਦੋਂ ਵੀ ਸੋਚਦਾ ਹੈ ਕਿ ਕੁਝ ਵੱਖਰਾ ਕਰਨਾ ਔਰ ਕੁਝ ਇੱਦਾਂ ਦਾ ਕਰਨਾ ਕਿ ਪੂਰੇ ਪੰਜਾਬ ਦੇ ਵਿੱਚ ਜਾਂ ਪੂਰੇ ਭਾਰਤ ਦੇ ਵਿੱਚ ਜਾਂ ਪੂਰੇ ਮੇਰੇ ਪਰਿਵਾਰ ਦੇ ਵਿੱਚ ਮੈਂ ਕੁਝ ਵੱਖਰਾ ਕਰਾਂ ਤੇ ਮੇਰਾ ਨਾਮ ਹੋਵੇ। ਹਰ ਇੱਕ ਬੰਦਾ ਕੁਝ ਨਾ ਕੁਝ ਵੱਖਰਾ ਸੁਪਨਾ ਜ਼ਰੂਰ ਲੈਂਦਾ। ਜਸਪਾਲ ਨੇ ਵੀ ਇੱਕ ਸੁਪਨਾ ਲਿਆ ਸੀ ਅੱਜ ਤੋਂ ਅੱਠ ਦਸ ਸਾਲ ਪਹਿਲਾਂ ਕਿ ਮੈਂ Kaun Banega Crorepati ਵਿੱਚ ਜਾਣਾ, ਔਰ ਲਗਾਤਾਰ ਅੱਠ ਸਾਲ ਟਰਾਈ ਕੀਤੀ, ਅੱਠਵੇਂ ਸਾਲ ਦੇ ਵਿੱਚ ਆ ਕੇ ਨੰਬਰ ਆਇਆ ਔਰ ਉੱਥੋਂ ਇੱਕ ਵਧੀਆ ਰਾਸ਼ੀ ਜਿੱਤ ਕੇ ਲੈ ਕੇ ਆਇਆ, ਪੰਜਾਬ ਦਾ ਨਾਮ ਰੋਸ਼ਨ ਕੀਤਾ ਹੈ, ਸਾਢੇ ਬਾਰਾਂ ਲੱਖ ਰੁਪਇਆ ਜਿੱਤਿਆ। ਸੋ ਅੱਜ ਜਸਪਾਲ ਦੇ ਇਸ ਘਰ ਦੇ ਵਿੱਚ ਬੈਠੇ ਆ, ਇੱਕ ਸਾਦਾ ਜਿਹਾ ਪਰਿਵਾਰ ਆ, ਸਾਦਾ ਜਿਹਾ ਘਰ ਹੈ ਤੇ ਘਰ ਦੇ ਵਿੱਚ ਕਾਫੀ ਰੌਣਕਾਂ ਲੱਗੀਆਂ ਪਈਆਂ ਨੇ। ਸੋ ਅੱਜ ਜਸਪਾਲ ਦੇ ਨਾਲ ਖਾਸ ਗੱਲਬਾਤ ਕਰਾਂਗੇ, ਕਿਵੇਂ ਉਹਨਾਂ ਦਾ Kaun Banega Crorepati ਦਾ ਸਫ਼ਰ ਆ, ਕਿਵੇਂ ਸਿਲੈਕਸ਼ਨ ਹੋਈ ਉੱਥੇ ਜਾ ਕੇ, ਕਿਵੇਂ ਦਾ ਲੱਗਾ ਤੇ ਵਾਪਸੀ ਕਿਵੇਂ ਹੋਈ, ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਸਵਾਗਤ ਕਰਦੇ ਹਾਂ ਜਸਪਾਲ ਦਾ। ਬਾਈ ਜੀ, ਦੈਨਿਕ ਸਵੇਰਾ ਟੀਵੀ ਤੇ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕਿਵੇਂ ਹੋ, ਠੀਕ ਹੋ?
ਬਹੁਤ ਵਧੀਆ ਜੀ।
ਕਿਵੇਂ ਮਾਹੌਲ ਕਿਵੇਂ ਲੱਗ ਰਿਹਾ ਹੁਣ ਪਿੰਡ ਦੇ ਵਿੱਚ?
ਬਾਈ ਜੀ, ਪਿੰਡ ਦੇ ਵਿੱਚੋਂ ਇੰਨੇ ਕੁ ਜ਼ਿਆਦੇ ਵਧਾਈਆਂ ਆ ਰਹੀਆਂ ਨੇ ਨਾ, ਜਿਹੜੇ ਲੋਕ ਅੱਜ ਕਦੇ ਆਪਾਂ ਨੂੰ ਜਾਣਦੇ ਵੀ ਨਹੀਂ ਸੀ, ਪਿੰਡ ਤੋਂ ਬਾਹਰ ਦੇ ਲੋਕ ਵੀ, ਉਹ ਵੀ ਅੱਜ ਆਪਾਂ ਨੂੰ ਫੋਨ ਕਰਕੇ ਵਧਾਈਆਂ ਦੇ ਰਹੇ ਨੇ। ਚਾਰੇ ਪਾਸਿਓਂ ਬਸ ਜਦੋਂ ਦਾ ਐਪੀਸੋਡ ਟੈਲੀਕਾਸਟ ਹੋਇਆ ਜੀ, ਚਾਰੇ ਪਾਸਿਓਂ ਫੋਨ ਆ ਰਹੇ ਨੇ, ਸਾਰੇ ਪਾਸੇ ਵਧਾਈਆਂ ਦਾ ਦੌਰ ਜਾਰੀ ਹੈ।
ਅੱਛਾ, ਤੇ ਮੈਂ ਦੇਖਦਾ ਪਿਆ ਪਿੱਛੇ ਸਾਰੇ ਬਜ਼ੁਰਗ ਬੈਠੇ ਆ, ਤੇ ਕਿੰਨੀ ਕੁ ਖੁਸ਼ੀ ਹੋਈ ਪਿੰਡ ਦੇ ਤੇ ਪਿੰਡ ਦੇ ਬਜ਼ੁਰਗਾਂ ਨੂੰ?
ਹਾਂਜੀ ਬਾਈ ਜੀ, ਪਿੰਡ ਦੇ ਲੋਕਾਂ ਨੂੰ ਇੰਨੀ ਜ਼ਿਆਦਾ ਖੁਸ਼ੀ ਆ, ਪਿੰਡ ਦਾ ਨਾਮ ਇੰਨੇ ਵੱਡੇ ਮੰਚ ਤੇ ਗਿਆ, ਸਾਰੇ ਪਿੰਡ ਦੇ ਲੋਕ ਪਿਛਲੇ ਦੋ ਦਿਨਾਂ ਤੋਂ ਲਗਾਤਾਰ ਘਰ ਦੇ ਵਿੱਚ ਵਧਾਈਆਂ ਦੇਣ ਵਾਸਤੇ ਆ ਰਹੇ ਨੇ।
ਹੂੰ ਅੱਛਾ, ਤੇ ਹੁਣ ਥੋੜ੍ਹਾ ਜਿਹਾ ਆਪਾਂ ਪਿੱਛੇ ਚੱਲਦੇ ਹਾਂ।
ਹਾਂਜੀ।
ਤੇ ਤੁਹਾਡਾ ਐਪੀਸੋਡ ਟੈਲੀਕਾਸਟ ਹੋਇਆ, ਤੁਸੀਂ ਸਾਢੇ ਬਾਰਾਂ ਲੱਖ ਰੁਪਏ ਵਿੱਚ ਜਿੱਤਿਆ।
ਹਾਂਜੀ।
ਤੇ ਪੂਰਾ ਮਾਹੌਲ ਕਿਵੇਂ ਸ਼ੁਰੂ ਹੁੰਦਾ ਹੈ, ਕਿਵੇਂ ਤੁਹਾਡੀ ਸਿਲੈਕਸ਼ਨ ਹੁੰਦੀ ਹੈ, ਕਿਵੇਂ ਸੁਪਨਾ ਲਿਆ ਕਿ ਉਹ ਮੈਂ ਉੱਥੇ ਜਾਣਾ ਹੈ? ਥੋੜ੍ਹਾ ਪਿੱਛੇ ਸ਼ੁਰੂ ਕਰਦੇ ਹਾਂ। ਜਿੱਦਾਂ ਤੁਸੀਂ ਗੱਲ ਕੀਤੀ ਕਿ ਅੱਠ ਸਾਲ ਦਾ ਹੋ ਗਿਆ ਮੈਨੂੰ ਟਰਾਈ ਮਾਰਦੇ ਨੂੰ, ਵੀ ਅੱਠ ਸਾਲ ਪਿੱਛੋਂ ਮੈਂ ਸ਼ੁਰੂ ਹੋਇਆ ਹਾਂ, ਕਿ ਅੱਠਵੇਂ ਸਾਲ ਜਾ ਕੇ ਵਾਰੀ ਆਈ, ਉਹ ਪਿੱਛੋਂ ਤੋਂ ਸ਼ੁਰੂ ਕਰੋ।
ਹਾਂਜੀ। ਬਾਈ ਜੀ, ਮੈਂ ਦੋ ਹਜ਼ਾਰ ਸਤਾਰਾਂ ਤੋਂ ਇਹਦੇ ਵਿੱਚ ਟਰਾਈ ਕਰ ਰਿਹਾ ਸੀ। ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਲਗਾਤਾਰ ਰਜਿਸਟ੍ਰੇਸ਼ਨ ਕਰਨੀ। ਇਸ ਫਿਰ K B C ਦੇ ਵਿੱਚ ਇੱਕ ਫਾਰਮੈਟ ਆਉਂਦਾ ਪਲੇ ਅਲੋਂਗ। ਉਹਦੇ ਵਿੱਚ ਕੀ ਹੁੰਦਾ ਜੀ, ਕੋਈ ਇੱਕ ਕੰਟੈਸਟੈਂਟ ਹੌਟ ਸੀਟ ਤੇ ਬੈਠਾ ਖੇਡ ਰਿਹਾ, ਉਹਦੇ ਜਿਹੜੇ ਸਵਾਲ ਉਹਦੇ ਕੋਲ ਆ ਰਹੇ ਨੇ ਉਹੀ ਸਵਾਲ ਆਪਣੇ ਕੋਲ ਮੋਬਾਈਲ ਸਕਰੀਨ ਤੇ ਆਉਣਗੇ, ਆਪਾਂ ਉਹਦੇ ਜਵਾਬ ਦੇਣੇ ਹੁੰਦੇ ਆ ਜੀ।
ਓਕੇ। ਹੂੰ।
ਹਰ ਸਾਲ ਰਜਿਸਟ੍ਰੇਸ਼ਨ ਵੀ ਕਰਨੀ ਤੇ ਹਰ ਸਾਲ ਪਲੇ ਅਲੋਂਗ ਵੀ ਖੇਡਣਾ। ਪਲੇ ਅਲੋਂਗ ਦੇ ਵਿੱਚੋਂ ਹਰ ਸਾਲ ਸਿਲੈਕਸ਼ਨਾਂ ਹੁੰਦੀਆਂ ਸੀ। ਕਿਸੇ ਸਾਲ ਇੱਕ ਮਹੀਨੇ 'ਚੋਂ ਇੱਕ ਸਿਲੈਕਸ਼ਨ ਹੋਈ, ਇੱਕ ਹਫ਼ਤੇ 'ਚੋਂ ਇੱਕ ਸਿਲੈਕਸ਼ਨ ਹੋਈ।
ਹੂੰ।
ਪਰ ਇਸ ਸਾਲ K B C ਨੇ ਇੱਕ ਫਾਰਮੈਟ ਚੇਂਜ ਕੀਤਾ। ਪਲੇ ਅਲੋਂਗ ਦੇ ਵਿੱਚੋਂ ਹਰ ਹਫ਼ਤੇ ਸੱਤ ਦਸ ਸਿਲੈਕਸ਼ਨਾਂ ਹੋਣ ਲੱਗੀਆਂ। ਇੱਕ ਮਹੀਨੇ ਦੇ ਵਿੱਚ ਦਸ ਸਿਲੈਕਸ਼ਨਾਂ ਹੁੰਦੀਆਂ ਸੀ, ਇੱਕ ਪੂਰਾ ਹਫ਼ਤਾ ਉਹਨਾਂ ਨੂੰ ਮਿਲਦਾ ਸੀ ਖੇਡਣ ਵਾਸਤੇ। ਅੱਠ ਸਾਲ ਲਗਾਤਾਰ ਮਿਹਨਤ ਕਰਨ ਤੋਂ ਬਾਅਦ ਇਸ ਸਾਲ ਮੇਰੀ ਸਿਲੈਕਸ਼ਨ ਹੋਈ K B C ਦੇ ਵਿੱਚ। ਪਿਛਲੇ ਲਗਾਤਾਰ ਤਿੰਨ ਸਾਲ ਤੋਂ ਸਿਲੈਕਸ਼ਨ ਹੋ ਜਾਂਦੀ ਸੀ, ਪਰ ਇੰਟਰਵਿਊ ਦਾ ਇੰਟਰਵਿਊ ਤੱਕ ਜਾਂਦਾ ਸੀ, ਇੰਟਰਵਿਊ ਹੋਈ ਤਿੰਨ ਤਿੰਨ ਵਾਰ ਇੰਟਰਵਿਊ ਹੋਈ, ਪਰ ਇੰਟਰਵਿਊ ਤੋਂ ਅੱਗੇ ਸਿਲੈਕਸ਼ਨ ਨਹੀਂ ਹੋਈ।
ਕਿਉਂ?
ਭਾਜੀ ਸ਼ਾਇਦ ਉਹਨਾਂ ਨੂੰ ਮੇਰੀ ਗੱਲਬਾਤ ਕਰਨ ਦੇ ਤਰੀਕੇ ਦੇ ਵਿੱਚ ਜਾਂ ਕੁਛ ਉਹਨਾਂ ਨੂੰ ਘਾਟ ਲੱਗਦੀ ਹੋਵੇ। ਇਸ ਵਾਰ ਮੈਂ ਥੋੜ੍ਹਾ ਆਪਣੇ ਆਪ ਨੂੰ ਦੇ ਗੱਲਾਂ ਬਾਤਾਂ ਨੂੰ ਹੋਰ ਸੁਧਾਰ ਕੇ ਆਪਣਾ ਹੋਰ ਆਪਣੀ ਨੌਲੇਜ ਨੂੰ ਹੋਰ ਪ੍ਰਿਪੇਅਰ ਕੀਤਾ।
ਕੀ ਪ੍ਰਪੇਅਰ ਕੀਤਾ,
ਬਸ ਪਰਮਾਤਮਾ ਦੀ ਮਿਹਰ ਰਹੀ ਤੇ ਇਸ ਵਾਰ ਸਿਲੈਕਸ਼ਨ ਹੋ ਗਈ।
ਕਦੋਂ ਹੋਈ ਸੀ ਸਿਲੈਕਸ਼ਨ, ਕਿਹੜੇ ਮਹੀਨੇ?
ਬਾਈ ਜੀ, ਮੇਰੀ ਸਿਲੈਕਸ਼ਨ ਹੋਈ ਸੀ ਸਤੰਬਰ ਮਹੀਨੇ ਦੇ ਵਿੱਚ ਹੀ।
ਸਤੰਬਰ 'ਚ। ਤੇ ਉੱਥੇ ਬੰਬੇ ਕਦੋਂ ਗਏ?
ਮੁੰਬਈ ਮੈਂ ਗਿਆ ਜੀ ਪੰਜ ਦਸੰਬਰ ਨੂੰ ਜੀ।
ਪੰਜ ਸਤੰਬਰ।
ਹਾਂਜੀ।
ਟਿਕਟ ਵਗੈਰਾ ਸਾਰਾ ਕੁਛ ਉਹਨਾਂ ਨੇ ਭੇਜਿਆ?
ਹਾਂਜੀ, ਟਿਕਟ ਵਗੈਰਾ ਸਭ ਕੁਝ ਉਹਨਾਂ ਦਾ ਪ੍ਰਬੰਧ ਸੀ ਜੀ।
ਉੱਥੇ ਰਹਿਣ ਦਾ?
ਹਾਂਜੀ, ਉੱਥੇ ਰਹਿਣ ਦਾ ਸਾਰਾ ਪ੍ਰਬੰਧ ਉਹਨਾਂ ਦਾ ਸੀ।
ਹੂੰ। ਤੇ ਅੱਠ ਸਾਲ ਬਾਅਦ ਸਿਲੈਕਸ਼ਨ ਹੋਈ, ਅੱਠ ਸਾਲ ਬਾਅਦ ਤੁਹਾਡੀ ਵਾਰੀ ਆਈ।
ਹਾਂਜੀ ਹਾਂਜੀ। ਹਾਂਜੀ।
ਅੱਛਾ ਜਸਪਾਲ ਵੀਰੇ, ਮੈਂ ਥੋੜ੍ਹੀ ਜਿਹੀ ਇਹ ਗੱਲ ਕਰਨੀ ਚਾਹੂੰਗਾ ਕਿ ਕਈ ਵਾਰ ਕੀ ਹੁੰਦਾ ਕਿ ਜਦੋਂ ਇੱਕ ਵਾਰੀ ਸਾਡੀ ਵਾਰੀ ਨਹੀਂ ਲੱਗਦੀ, ਦੂਜੀ ਵਾਰ ਨਹੀਂ ਲੱਗਦੀ, ਤੀਜੀ ਵਾਰ ਨਹੀਂ ਲੱਗਦੀ, ਉਸ ਤੋਂ ਬਾਅਦ ਫਿਰ ਆਪਾਂ ਨਾ ਗਿਵ ਅਪ ਕਰ ਦਈਦਾ ਵੀ ਛੱਡ ਯਾਰ ਹੁਣ ਨਹੀਂ। ਲਗਾਤਾਰ ਤੁਸੀਂ ਅੱਠ ਸਾਲ ਲੱਗੇ ਰਹੇ, ਤੁਸੀਂ ਨਹੀਂ ਗਿਵ ਅਪ ਕੀਤਾ ਕਿ ਨਹੀਂ ਯਾਰ ਹੁਣ ਨਹੀਂ ਜਾਣਾ, ਦਫਾ ਕਰੋ ਛੱਡੋ?
ਬਾਈ ਜੀ, ਕਈ ਵਾਰ ਲੱਗਦਾ ਸੀ ਵੀ ਛੱਡੋ ਪਰੇ, ਆਪਣਾ ਨੰਬਰ ਤਾਂ ਲੱਗ ਨਹੀਂ ਰਿਹਾ, ਆਪਣੀ ਸਿਲੈਕਸ਼ਨ ਹੋ ਨਹੀਂ ਰਹੀ, ਹਰ ਵਾਰ ਆਪਾਂ ਕਿਉਂ ਟਰਾਈ ਕਰੀਏ। ਪਰ ਫਿਰ ਮਨ ਦੇ ਵਿੱਚ ਇਹ ਗੱਲ ਆਉਂਦੀ ਹੈ ਵੀ ਜਦੋਂ ਹੋਰ ਲੋਕ ਜਾ ਸਕਦੇ ਨੇ ਫਿਰ ਆਪਾਂ ਕਿਉਂ ਨਹੀਂ ਜਾ ਸਕਦੇ।
ਹੂੰ।
ਭਾਈ ਤੁਸੀਂ ਯਕੀਨ ਨਹੀਂ ਕਰਨਾ, ਲੋਕ ਵੀਹ ਵੀਹ ਇੱਕੀ ਇੱਕੀ ਸਾਲ ਤੋਂ ਟਰਾਈ ਕਰ ਰਹੇ ਨੇ ਇਹਦੇ ਵਾਸਤੇ। ਸਾਲ ਦੋ ਹਜ਼ਾਰ ਦੇ ਵਿੱਚ ਸ਼ੋਅ ਸਟਾਰਟ ਹੋਇਆ। ਬਹੁਤ ਲੋਕ ਸਾਨੂੰ ਸ਼ੂਟ ਤੇ ਇਹੋ ਜਿਹੇ ਮਿਲੇ ਜਿਹੜੇ ਕਹਿੰਦੇ ਬਈ ਅਸੀਂ ਪਿਛਲੇ ਚੌਵੀ ਸਾਲ ਤੋਂ ਟਰਾਈ ਕਰ ਰਹੇ ਹਾਂ। ਫਿਰ ਉਹਨਾਂ ਵੱਲ ਦੇਖ ਕੇ ਇਹ ਲੱਗਦਾ ਵੀ ਜਦੋਂ ਲੋਕ ਇੰਨਾ ਇੰਨਾ ਟਾਈਮ ਸਬਰ ਰੱਖ ਸਕਦੇ ਆ, ਟਰਾਈ ਕਰ ਸਕਦੇ ਆ, ਸਾਡਾ ਸਬਰ ਤਾਂ ਉਹਨਾਂ ਦੇ ਮੁਕਾਬਲੇ ਕੁਝ ਵੀ ਨਹੀਂ, ਫਿਰ ਅਸੀਂ ਕਿਉਂ ਨਾ ਟਰਾਈ ਕਰੀਏ।
ਸਾਡਾ ਸਭ ਦਾ ਕੁਛ ਬਾਈ ਜੀ, ਅੱਠ ਸਾਲ ਨਾ ਆਪਣੇ ਆਪ ਦੇ ਵਿੱਚ ਬਹੁਤ ਛੋਟਾ ਜਿਹਾ ਲਫ਼ਜ਼ ਲੱਗਦਾ ਕਿ ਅੱਠ ਸਾਲ ਕਹਿ ਦਿੰਦੇ ਆਪਾਂ, ਪਰ ਜਦੋਂ ਤੁਸੀਂ ਟਰਾਈ ਕਰਨੀ ਸ਼ੁਰੂ ਕੀਤੀ ਬਾਈ ਸਾਲ ਉਮਰ ਸੀ ਤੁਹਾਡੀ, ਪਰ ਹੁਣ ਤੀਹ ਸਾਲ ਹੈ, ਅੱਠ ਸਾਲ ਦੀ ਤਪੱਸਿਆ ਕਰ ਲਈ।
ਹਾਂਜੀ
ਸੋ ਉਹਦੇ ਵਿੱਚ ਮੁਸ਼ਕਲਾਂ ਕਿੰਨੀਆਂ ਕੁ ਆਈਆਂ? ਲੱਗਦਾ ਸੀ ਕਿ ਜਦੋਂ ਮੈਂ ਵੀਹ ਸਾਲ ਦਾ ਸੀ, ਜਦੋਂ ਮੈਂ ਸ਼ੁਰੂ ਕੀਤਾ ਸੀ, ਉਦੋਂ ਮੇਰੀ ਨੌਲੇਜ ਘੱਟ ਸੀ, ਫਿਰ ਹੋਰ ਮੈਨੂੰ ਮੌਕਾ ਮਿਲਿਆ, ਅੱਠ ਸਾਲ ਮਿਲ ਗਏ, ਨੌਲੇਜ ਦੇ ਵਿੱਚ ਹੋਰ ਵਾਧਾ ਹੋਇਆ?
ਹਾਂਜੀ ਬਾਈ, ਇਹ ਗੱਲ ਤਾਂ ਹੈ ਜੀ। ਇੱਕੀ ਬਾਈ ਸਾਲ ਦੀ ਉਮਰ ਦੇ ਵਿੱਚ ਆਪਾਂ ਅਕਸਰ ਦੇਖਦੇ ਹਾਂ, ਆਪਾਂ ਥੋੜ੍ਹਾ ਆਪਣੇ ਵਿੱਚ ਥੋੜ੍ਹਾ ਬਚਪਨਾ ਵੀ ਹੁੰਦਾ ਜੀ, ਆਪਾਂ ਉਨੇ ਮੈਚੁਰ ਨਹੀਂ ਹੋਏ ਹੁੰਦੇ।
ਜੀ
ਮੈਨੂੰ ਇਹ ਲੱਗਦਾ ਹੋ ਸਕਦਾ ਉਹਨਾਂ ਟਾਈਮਾਂ ਦੇ ਵਿੱਚ ਮੇਰੀ ਸਿਲੈਕਸ਼ਨ ਇਸੇ ਕਰਕੇ ਨਹੀਂ ਹੋਈ ਹੋਣੀ। ਇੰਨਾ ਲੰਬਾ ਸਮਾਂ ਇੰਤਜ਼ਾਰ ਕਰਨ ਤੋਂ ਬਾਅਦ ਤਿਆਰੀ ਮੈਂ ਨਾਲ ਦੇ ਨਾਲ ਕਰਦਾ ਰਿਹਾ, ਨਾਲ ਨਾਲ ਪੜ੍ਹਾਈ ਹੁੰਦੀ ਰਹੀ ਜੀ। ਬੋਲਣ ਦਾ ਤਰੀਕਾ, ਆਪਣੇ ਗੱਲਬਾਤ ਕਰਨ ਦਾ ਤਰੀਕਾ ਉਹ ਬਹੁਤ ਚੇਂਜ ਹੁੰਦਾ ਗਿਆ ਜੀ। ਇਸੇ ਕਰਕੇ ਮੈਨੂੰ ਲੱਗਦਾ ਵੀ ਉਹ ਅੱਠ ਸਾਲ ਅੱਠ ਸਾਲ ਜਿਹੜੇ ਬੀਤੇ ਨੇ ਜੀ, ਉਹਦੇ ਵਿੱਚ ਮੇਰੀ ਤਿਆਰੀ ਹੋਰ ਪਰਪੱਕ ਹੋਈ ਆ।
ਜੀ।
ਉਹਦਾ ਮੈਨੂੰ ਕੋਈ ਸ਼ਿਕਵਾ ਨਹੀਂ ਵੀ ਮੇਰੇ ਅੱਠ ਸਾਲ ਸਿਲੈਕਸ਼ਨ ਨਹੀਂ ਹੋਈ। ਹੋ ਸਕਦਾ ਜੇ ਇਸ ਤੋਂ ਪਹਿਲਾਂ ਮੇਰੀ ਸਿਲੈਕਸ਼ਨ ਹੁੰਦੀ ਤਾਂ ਮੈਂ ਇਸ ਤੱਕ ਨਾ ਪਹੁੰਚਦਾ।
ਹੂੰ।
ਇਹਨਾਂ ਅੱਠ ਸਾਲਾਂ ਦੇ ਦੌਰਾਨ ਹੋਰ ਵਧੀਆ ਤਿਆਰੀ ਕਰਨ ਕਰਕੇ ਮੈਂ ਇੱਥੇ ਤੱਕ ਪਹੁੰਚਿਆ।
ਅੱਛਾ, ਸਵਾਲ ਜਵਾਬ ਜਿਹੜੇ ਹੁੰਦੇ ਉੱਥੇ, ਉਹ ਸਵਾਲ ਜਵਾਬ ਮਤਲਬ ਕੀ ਹੁੰਦਾ, ਕੁਛ ਦੱਸਦੇ ਕਿ ਇੰਨੇ ਕੁ ਦਾਇਰੇ ਦੇ ਵਿੱਚ ਰਹਿ ਕੇ ਸਵਾਲ ਜਵਾਬ ਪੁੱਛਣੇ ਜਾਂ ਕੁਛ ਵੀ ਪੁੱਛ ਸਕਦੇ ਆ?
ਹਾਂਜੀ ਬਾਈ ਜੀ, ਉਹਨਾਂ ਦੇ ਸਵਾਲ ਜਵਾਬ ਵਰਲਡ ਲੈਵਲ ਦੇ ਹੁੰਦੇ ਆ ਜੀ।
ਅੱਛਾ,
ਉਹਦਾ ਕੋਈ ਸਿਲੇਬਸ ਨਹੀਂ ਜੀ, ਕੋਈ ਕਿਤਾਬ ਨਹੀਂ ਜੀ, ਕਿਤੋਂ ਵੀ ਸਵਾਲ ਪੁੱਛ ਸਕਦੇ ਆ। ਕਰੰਟ ਅਫੇਅਰ ਦੇ ਵਿੱਚੋਂ ਵੀ ਸਵਾਲ ਆ ਸਕਦੇ ਆ ਜੀ, ਪੋਲੀਟਿਕਸ ਦੇ ਵਿੱਚੋਂ, ਹਿਸਟਰੀ ਦੇ ਵਿੱਚੋਂ, ਕਿਤੋਂ ਵੀ ਕੋਈ ਵੀ ਸਵਾਲ ਆ ਸਕਦਾ ਜੀ।
ਪੋਲੀਟੀਕਲ ਵੀ ਆ ਸਕਦਾ, ਹੂੰ, ਕੁਛ ਵੀ ਆ ਸਕਦਾ।
ਹਾਂਜੀ, ਕੁਝ ਵੀ ਆ ਸਕਦਾ ਜੀ।
ਚਲੋ ਨਾਲ ਇਹ ਥੋੜ੍ਹਾ ਜਿਹਾ ਹੌਸਲਾ ਹੋ ਜਾਂਦਾ ਕਿ ਚਾਰ ਆਪਸ਼ਨ ਨਾਲ ਦੇ ਦਿੰਦੇ ਆ।
ਹਾਂਜੀ ਹਾਂਜੀ
ਤੇ ਬਾਈ ਜੀ, ਜਿਵੇਂ ਤੁਹਾਡੇ ਮੈਂ ਥੋੜ੍ਹੀ ਪਰਿਵਾਰ ਦੀ ਗੱਲ ਕਰਦਾ, ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਬਾਈ ਜੀ, ਪਰਿਵਾਰ ਦੇ ਵਿੱਚ ਮੇਰੇ ਫਾਦਰ ਸਾਹਿਬ ਨੇ ਜੀ, ਮੇਰੇ ਦਾਦੀ ਜੀ ਨੇ, ਮੇਰੇ ਚਾ ਤਿੰਨ ਭੈਣ ਭਰਾ ਨੇ ਜੀ।
ਜੀ।
ਮਾਤਾ ਜੀ ਦੀ ਮੌਤ ਹੋ ਚੁੱਕੀ ਹੈ ਜੀ, ਦੋ ਹਜ਼ਾਰ ਇੱਕੀ ਦੇ ਵਿੱਚ ਕਰੋਨਾ ਟਾਈਮ ਦੇ ਵਿੱਚ ਉਹਨਾਂ ਦੀ ਡੈਥ ਹੋ ਗਈ ਸੀ ਜੀ।
ਕੀ ਗੱਲ?
ਬਾਈ ਜੀ, ਉਹਨਾਂ ਦੀ ਮੌਤ ਦਾ ਵੀ ਜੇ ਤੁਹਾਨੂੰ ਦੱਸਾਂ ਨਾ ਜੀ, ਉਹਨਾਂ ਨੂੰ ਬੀ ਪੀ ਦੀ ਪ੍ਰੋਬਲਮ ਸੀ ਜੀ। ਇੱਕ ਰਾਤ ਇੱਕ ਦਿਨ ਬਹੁਤ ਠੀਕ ਸੀ ਜੀ, ਪਰ ਰਾਤ ਨੂੰ ਅਚਾਨਕ ਉਹਨਾਂ ਦਾ ਬੀ ਪੀ ਡਾਊਨ ਹੋਇਆ। ਬੀ ਪੀ ਇੰਨਾ ਕੁ ਡਾਊਨ ਹੋਇਆ ਵੀ ਮੁੜ ਕੇ ਬੀ ਪੀ ਉੱਠ ਨਹੀਂ ਸਕਿਆ। ਕੋਵਿਡ ਦਾ ਟਾਈਮ ਚੱਲ ਰਿਹਾ ਸੀ, ਆਸੇ-ਪਾਸੇ ਸਾਰੇ ਲੋਕ ਡਰੇ ਰਹਿੰਦੇ ਸੀ ਕਿਤੇ ਕਰੋਨਾ ਨਾ ਹੋਵੇ। ਬੀ ਪੀ ਡਾਊਨ ਹੋਣ ਕਰਕੇ ਆਕਸੀਜਨ ਇੱਕਦਮ ਘਟ ਗਈ ਜੀ। ਡਾਕਟਰਾਂ ਕੋਲ ਲੈ ਕੇ ਗਏ, ਮੌਕੇ 'ਤੇ ਕੋਈ ਡਾਕਟਰ ਨਹੀਂ ਮਿਲਿਆ ਰਾਤ ਨੂੰ ਜੀ। ਜਦੋਂ ਨੂੰ ਸਰਕਾਰੀ ਹਸਪਤਾਲ ਦੇ ਗੇਟ 'ਚ ਪਹੁੰਚੇ ਜੀ, ਗੇਟ 'ਚ ਪਹੁੰਚਣ ਤੋਂ ਪਹਿਲਾਂ ਹੀ ਉਹਨਾਂ ਦੀ ਡੈਥ ਹੋ ਗਈ।
ਸਮਾਂ ਬਹੁਤ ਔਖਾ ਬੀਤਿਆ ਜੀ ਉਹ।
ਭੈਣ ਭਰਾਵਾਂ ਨੇ ਵੀ ਕਿੱਦਾਂ ਰਲ ਕੇ ਸਾਥ ਦਿੱਤਾ ਇੱਕ ਦੂਜੇ ਦਾ?
ਬਾਈ ਜੀ ਬਸ ਅਸੀਂ ਚਾਰੇ ਭੈਣ ਭਰਾ ਤੇ ਸਾਡੇ ਫਾਦਰ ਸਾਹਿਬ, ਸਭ ਨੇ ਰਲ ਮਿਲ ਕੇ ਇੱਕ ਦੂਜੇ ਨੂੰ ਸਾਂਭਿਆ ਜੀ।
ਤੁਹਾਡੀਆਂ ਅੱਖਾਂ ਵੀ ਨਮ ਹੋ ਰਹੀਆਂ ਨੇ ਉਹਨਾਂ ਨੂੰ ਯਾਦ ਕਰਕੇ। ਉਹਨਾਂ ਦਾ ਸੁਪਨਾ ਸੀਗਾ ਕਿ ਜਸਪਾਲ ਜਾਵੇ।
ਬਾਈ ਜੀ ਜਦੋਂ ਹੈਗੇ ਸੀ ਮੇਰੇ ਨਾਲ ਬੈਠ ਕੇ ਉਹ ਸ਼ੋਅ ਦੇਖਦੇ ਹੁੰਦੇ ਸੀ, ਅਕਸਰ ਮੇਰੇ ਨਾਲ ਗੱਲਾਂ ਕਰਦੇ ਹੁੰਦੇ ਸੀ।
ਤੁਸੀਂ ਉਹਨਾਂ ਨਾਲ ਕਦੀ ਗੱਲ ਕੀਤੀ ਸੀ ਕਿ ਮਾਂ ਮੈਂ ਵੀ ਜਾਣਾ ਹੈ?
ਹਾਂਜੀ, ਉਹ ਦੇਖਦੇ ਹੁੰਦੇ ਸੀ, ਉਹਨਾਂ ਨੂੰ ਮੇਰਾ ਪਤਾ ਸੀ ਮੈਂ ਤਿਆਰੀ ਕਰ ਰਿਹਾ, ਤੇ ਉਹ ਵੀ ਬਹੁਤ ਚਾਹੁੰਦੇ ਸੀ ਵੀ ਕਿਸੇ ਦਿਨ ਮੇਰਾ ਪੁੱਤਰ ਵੀ ਜਾਵੇ, ਉਹ ਜਾ ਕੇ ਉਸ ਜਗ੍ਹਾ ਤੇ ਬੈਠੇ।
ਹੂੰ। ਚਲੋ, ਬਾਪੂ ਹੁਣੀ ਕੀ ਕਰਦੇ ਆ?
ਫਾਦਰ ਸਾਹਿਬ ਹਲਵਾਈ ਨੇ ਜੀ।
ਅੱਛਾ ਜੀ।
ਹਾਂਜੀ।
ਮੈਂ ਫੇਰ ਤਾਂ ਹੁਣ ਵੀ ਅਸੀਂ ਵੀਡੀਓ ਦਾ ਟਾਈਟਲ ਵੀ ਰੱਖਾਂਗੇ, ਹਲਵਾਈ ਦਾ ਮੁੰਡਾ ਕੌਣ ਬਣੇਗਾ ਕਰੋੜ।
ਹਾਂਜੀ ਹਾਂਜੀ, ਜ਼ਰੂਰ ਜੀ, ਜ਼ਰੂਰ।
ਬਹੁਤ ਵੱਡੀ ਗੱਲ ਹੈ ਵੀਰੇ, ਬਹੁਤ ਬਹੁਤ ਮੁਬਾਰਕਾਂ ਯਾਰ ਤੁਹਾਨੂੰ।
ਹਾਂਜੀ।
ਮਤਲਬ ਇਹੀ ਸੰਘਰਸ਼ ਹੁੰਦਾ ਜ਼ਿੰਦਗੀ ਦਾ ਕਿ ਬੰਦਾ ਕਿੱਥੋਂ ਉੱਠ ਕੇ ਕਿੱਥੇ ਪਹੁੰਚਦਾ ਹੈ। ਉਹਦਾ ਕੰਮ ਮੈਟਰ ਨਹੀਂ ਕਰਦਾ, ਉਹਦਾ ਕੁਝ ਮੈਟਰ ਨਹੀਂ ਉਹ ਤੋਂ ਕਰਦਾ।
ਹਾਂਜੀ,
ਤੇ ਜਦੋਂ ਫਿਰ ਬੰਬੇ ਪਹੁੰਚੇ ਉਦੋਂ ਕਿਵੇਂ ਲੱਗਾ ਸ਼ਹਿਰ, ਕਿਵੇਂ ਲੱਗਾ ਫਿਰ? ਥੋੜਾ ਬਹੁਤਾ ਘੁੰਮਣ ਦਾ ਮੌਕਾ ਮਿਲਿਆ?
ਬਾਈ ਜੀ ਮੁੰਬਈ ਸ਼ਹਿਰ ਬਹੁਤ ਵੱਡਾ ਜੀ।
ਹੂੰ।
ਪੰਜਾਬ ਦੇ ਸ਼ਹਿਰਾਂ ਦੇ ਮੁਕਾਬਲੇ ਦੇਖੀਏ ਤਾਂ ਸ਼ਹਿਰ ਬਹੁਤ ਜ਼ਿਆਦਾ ਭੀੜ ਭੜੱਕੇ ਵਾਲਾ ਜੀ। ਘੁੰਮਣ ਦਾ ਮੌਕਾ ਜ਼ਿਆਦਾ ਨਹੀਂ ਦਿੰਦੇ ਉਹ, ਕਿਉਂਕਿ ਸ਼ੋਅ ਦਾ ਫਾਰਮੈਟ ਇਹ ਆ, ਉਹ ਜਿੰਨੇ ਵੀ ਉੱਥੇ ਕੰਟੈਸਟੈਂਟ ਜਾਂਦੇ ਆ ਜੀ, ਉਹਨਾਂ ਦੇ ਸਾਰਿਆਂ ਦੀ ਸਾਂਭ ਸੰਭਾਲ ਕਰਨੀ ਉਹਨਾਂ ਦਾ ਫਰਜ਼ ਹੈ ਜੀ।
ਜੀ।
ਜਦੋਂ ਇੱਥੋਂ ਗਏ ਤਾਂ ਏਅਰਪੋਰਟ ਤੋਂ ਹੋਟਲ ਦੀ ਗੱਡੀ ਆਈ ਜੀ, ਹੋਟਲ ਲੈ ਕੇ ਗਏ, ਹੋਟਲ ਦੇ ਵਿੱਚ ਹੀ ਰੁਕਵਾਇਆ ਉਹਨਾਂ ਨੇ। ਜਿੰਨਾ ਚਿਰ ਸ਼ੂਟ ਨਹੀਂ ਖਤਮ ਹੁੰਦਾ ਜੀ, ਉਹ ਬਾਹਰ ਜਾਣ ਦੀ ਇਜਾਜ਼ਤ ਨਹੀਂ ਦਿੰਦੇ।
ਅੱਛਾ, ਬਾਹਰ ਨਹੀਂ ਆਉਣਾ ਕਹਿੰਦਾ?
ਨਹੀਂ ਜੀ।
ਓਕੇ। ਅੱਛਾ, ਮੈਂ ਵੀਰੇ ਇਹ ਵੀ ਪੁੱਛਣਾ ਸੀ ਵੀ ਜਿੱਦਾਂ ਜਿੱਦਾਂ ਸ਼ੂਟ ਹੁੰਦਾ ਹੈ, ਪੂਰੀ ਪ੍ਰੋਪਰ ਸ਼ੂਟਿੰਗ ਹੁੰਦੀ ਹੈ, ਇਹਦੇ ਵਿੱਚ ਇੱਕ ਵਾਰੀ ਸਿਰਫ ਇੱਕ ਬੰਦਾ ਹੌਟ ਸੀਟ ਤੇ ਬਹਿੰਦਾ ਜਾਂ ਅ, ਕਿੰਨੇ ਕੁ ਹੁੰਦੇ ਆ?
ਸ਼ੂਟ। ਹਾਂਜੀ, ਬਾਈ ਜੀ ਸ਼ੋਅ ਸ਼ੋਅ ਦਾ ਫਾਰਮੈਟ ਇਹ ਹੈ ਜੀ, ਇੱਕ ਹਫ਼ਤੇ ਦੇ ਵਿੱਚ ਦਸ ਜਣੇ ਜਾਂਦੇ ਆ ਜੀ।
ਅੱਛਾ।
ਹਾਂਜੀ, ਉਹ ਦਸ ਜਣੇ ਆਪਣੀ ਸਕਰੀਨ 'ਤੇ ਬੈਠ ਜਾਂਦੇ ਆ ਜੀ। Amitabh Bachan ਆਉਂਦੇ ਆ ਜੀ, ਇੱਕ ਸਵਾਲ ਪੁੱਛਦੇ ਆ ਜੀ, ਚਾਰ ਆਪਸ਼ਨ ਦਿੰਦੇ ਆ ਉਹਦੇ, ਤੇ ਉਹਦੇ ਵਿੱਚੋਂ ਸਭ ਤੋਂ ਤੇਜ਼ ਆਨਸਰ ਦੇਣਾ ਹੁੰਦਾ ਜੀ। ਉਹਨਾਂ ਦਸ ਜਣਿਆਂ ਦੇ ਵਿੱਚੋਂ ਦੋ ਜਣੇ ਜਿਹੜੇ ਸਭ ਤੋਂ ਤੇਜ਼ ਆਨਸਰ ਦੇਣਗੇ ਜੀ, ਉਹ ਦੋ ਜਣੇ ਅੱਗੇ ਆਉਣਗੇ ਜੀ।
ਅੱਛਾ, ਮੈਂ ਥੋੜਾ ਰੋਕਣਾ ਚਾਹੂੰਗਾ। ਮਤਲਬ ਪਹਿਲਾਂ ਤੁਹਾਡੀ ਅ, ਜਦੋਂ ਤੁਸੀਂ ਰਜਿਸਟਰ ਕੀਤਾ ਹੈ ਨਾ, ਉਦੋਂ ਸਿਲੈਕਸ਼ਨ ਹੁੰਦੀ ਹੈ ਤਾਂ ਇੱਕ ਹਿਸਾਬ ਦੀ, ਉਸ ਤੋਂ ਬਾਅਦ ਇੰਟਰਵਿਊ ਹੁੰਦੀ ਹੈ, ਉਸ ਤੋਂ ਬਾਅਦ ਉੱਥੇ ਜਾ ਕੇ ਦਸ ਜਣੇ ਬਹਿੰਦੇ ਆ ਚੇਅਰ ਤੇ, ਮਤਲਬ ਆਡੀਅੰਸ ਦੇ ਵਿੱਚ, ਤੇ ਇੱਕ ਸਵਾਲ ਪੁੱਛਣਾ ਹੁੰਦਾ ਆ, ਜਿਹੜੇ ਸਭ ਤੋਂ ਵੱਧ ਮਤਲਬ ਜਲਦੀ ਜਵਾਬ ਦਿੰਦੇ, ਉਸ ਤੋਂ ਬਾਅਦ ਜਾ ਕੇ ਹੌਟ ਸੀਟ ਤੇ ਬੈਠਣ ਦਾ ਮੌਕਾ ਮਿਲਦਾ।
ਹਾਂਜੀ, ਹਾਂਜੀ ਹਾਂਜੀ।
ਬੜਾ ਟਫ ਕੰਮ ਹੈ ਯਾਰ।
ਪੂਰੇ ਦੇਸ਼ ਦੇ ਵਿੱਚੋਂ ਇੱਕ ਹਫ਼ਤੇ ਲਈ ਦਸ ਦਸ ਜਣੇ ਸਿਲੈਕਟ ਹੁੰਦੇ ਆ ਜੀ। ਦਸ ਜਣੇ ਜਾ ਕੇ ਬੈਠੇ ਉੱਥੇ ਜਾ ਕੇ ਜੀ, ਉਹਨਾਂ ਦੇ ਵਿੱਚ ਮੁਕਾਬਲਾ ਹੋਇਆ ਸਭ ਤੋਂ ਤੇਜ਼ ਆਨਸਰ ਦੇਣ ਦਾ ਜੀ। ਉਹਦੇ ਵਿੱਚੋਂ ਕੋਈ ਦੋ ਟੌਪ, ਜਿਹੜੇ ਦੋ ਟੌਪ ਹੋਣਗੇ ਜੀ, ਉਹ ਚ ਉਹਨਾਂ ਨੇ ਚੱਕਣੇ ਆ ਜੀ। ਉਹਨਾਂ ਦੋ ਦੇ ਵਿੱਚ ਫਿਰ ਅੱਗੇ ਮੁਕਾਬਲਾ ਹੋਣਾ ਜੀ।
ਓਕੇ, ਤੇ ਤੁਸੀਂ ਸਭ ਤੋਂ ਵੱਧ ਅ, ਜਲਦੀ ਜਵਾਬ ਦਿੱਤਾ, ਤੁਸੀਂ ਪਹਿਲੇ ਸੀ ਕਿ ਦੂਸਰੇ?
ਹਾਂਜੀ, ਮੈਂ ਤੁਹਾਨੂੰ ਦੱਸਦਾ ਜੀ, ਮੇਰੇ ਨਾਲ ਹੀ ਦੋ ਵਾਰ ਹੋਇਆ।
ਹਾਂ।
ਸਵਾਲ ਪੁੱਛਿਆ Amitabh Bachan ਜੀ ਨੇ, ਮੇਰਾ ਸਭ ਤੋਂ ਤੇਜ਼
ਸਵਾਲ ਕਿਹੜਾ ਸੀ ਇਹ ਵੀ ਨਾਲ ਦੱਸੋ।
ਉਹ ਸਵਾਲ ਸੀ ਜੀ, ਚਾਰ ਉਪਗ੍ਰਹਿ ਦਿੱਤੇ ਉਹਨਾਂ ਨੇ ਤੇ ਨਾਲ ਉਹਨਾਂ ਨੇ ਚਾਰ ਦੇਸ਼ਾਂ ਦੇ ਨਾਮ ਦਿੱਤੇ।
ਹੂੰ।
ਉਹਨਾਂ ਨੂੰ ਸੀਰੀਅਲ ਵਾਈਜ਼ ਲਾਉਣਾ ਸੀ ਵੀ ਕਿਹੜਾ ਉਪਗ੍ਰਹਿ ਕਿਹੜੇ ਦੇਸ਼ ਦਾ।
ਅੱਛਾ।
ਹਾਂਜੀ, ਉਹਦੇ ਵਿੱਚ ਮੇਰਾ ਸਭ ਤੋਂ ਤੇਜ਼ ਆਨਸਰ ਸੀ ਜੀ। ਦੂਜੇ ਨੰਬਰ ਤੇ ਮੇਰੇ ਸਾਹਮਣੇ ਇੱਕ ਹੋਰ ਮੁੰਡਾ ਸੀ। ਦੋਵਾਂ ਦਾ ਵਿੱਚ ਮੁਕਾਬਲਾ ਹੋਇਆ ਜੀ। ਦੋਵਾਂ ਦੇ ਵਿੱਚ ਮੁਕਾਬਲਾ ਫਿਰ ਇਸ ਤਰੀਕੇ ਨਾਲ ਹੁੰਦਾ ਜੀ, ਬਾਜ਼ਰ ਰਾਊਂਡ ਹੁੰਦਾ ਇੱਕ। ਆਪਾਂ ਕੁਇਜ਼ ਸ਼ੋਅ ਦੇ ਵਿੱਚ ਅਕਸਰ ਦੇਖਦੇ ਹਾਂ ਬਾਜ਼ਰ ਦੱਬਣਾ ਜੀ, ਬਾਜ਼ਰ ਦੱਬ ਕੇ ਜਵਾਬ ਦੇਣਾ ਜੀ।
ਹੂੰ ਜੀ।
ਉਹਦੇ ਵਿੱਚ ਫਾਰਮੈਟ ਅੱਗੇ ਇਹ ਹੈ ਜੀ, ਦੋਵਾਂ ਦੇ ਵਿੱਚੋਂ ਜਿਹੜਾ ਸਭ ਤੋਂ ਪਹਿਲਾਂ ਪੰਜ ਆਨਸਰ ਸਹੀ ਆਨਸਰ ਦੇਊ ਜੀ, ਉਹ ਅੱਗੇ ਹੌਟ ਸੀਟ ਤੇ ਆਊ। ਹੁਣ ਭਾਜੀ ਦੇਖੋ, ਮੁਕਾਬਲਾ ਬਹੁਤ ਸਖਤ ਹੈ ਜੀ। ਪਹਿਲਾਂ ਦਸ ਜਣਿਆਂ ਦੇ ਵਿੱਚੋਂ ਸਭ ਤੋਂ ਤੇਜ਼ ਆਨਸਰ ਦੇਣਾ ਜੀ। ਉਸ ਤੋਂ ਬਾਅਦ ਚ ਜਿਹੜੇ ਦੋ ਜਣੇ ਅੱਗੇ ਆ ਗਏ ਜੀ, ਉਹਨਾਂ ਦੇ ਵਿੱਚ ਮੁਕਾਬਲਾ ਹੋਣਾ ਜੀ ਸਭ ਤੋਂ ਤੇਜ਼ ਪੰਜ ਆਨਸਰ ਦੇਣ ਦਾ। ਸਭ ਤੋਂ ਤੇਜ਼ ਪੰਜ ਜਵਾਬ ਜਿਹਨੇ ਦਿੱਤੇ ਜੀ, ਉਹ ਹੌਟ ਸੀਟ ਤੇ ਆਊ। ਉੱਥੇ ਸਾਡਾ ਮੁਕਾਬਲਾ ਬਹੁਤ ਸਖਤ ਚੱਲਿਆ ਜੀ। ਪਹਿਲਾਂ ਦੋ ਜਵਾਬ ਮੇਰੇ ਸਹੀ, ਫਿਰ ਦੋ ਜਵਾਬ ਦੂਸਰੇ ਮੁੰਡੇ ਦੇ ਸਹੀ।
ਹੂੰ, ਉਹ ਮੁੰਡਾ ਕਿੱਥੋਂ ਸੀ?
ਉਹ ਮੁੰਡਾ ਸੀ ਜੀ ਮੱਧ ਪ੍ਰਦੇਸ਼ ਇੰਦੌਰ ਤੋਂ।
ਹੂੰ।
ਫਿਰ ਤਿੰਨ ਜਵਾਬ ਮੇਰੇ ਸਹੀ ਜੀ, ਤਿੰਨ ਜਵਾਬ ਉਹਦੇ ਸਹੀ, ਫਿਰ ਚਾਰ ਮੇਰੇ ਸਹੀ, ਚਾਰ ਉਹਦੇ ਸਹੀ। ਪੰਜਵੇਂ ਸਵਾਲ ਦੇ ਵਿੱਚ ਮੈਥੋਂ ਪਹਿਲਾਂ ਉਹ ਜਵਾਬ ਦੇ ਗਿਆ ਤੇ ਸਭ ਮੇਰੇ ਨਾਲੋਂ ਪਹਿਲਾਂ ਹੌਟ ਸੀਟ ਤੇ ਉਹ ਆ ਗਿਆ ਜੀ।
ਓਕੇ।
ਉਹਦੀ ਗੇਮ ਚੱਲੀ ਜੀ।
ਹੂੰ।
ਦੁਬਾਰਾ ਉਹਦੀ ਗੇਮ ਖਤਮ ਹੋਣ ਤੋਂ ਬਾਅਦ ਦੁਬਾਰਾ ਫੇਰ ਉਹੀ ਸਵਾਲ ਆਇਆ, ਸਭ ਤੋਂ ਤੇਜ਼ ਆਨਸਰ ਦੇਣਾ ਸੀ ਜੀ। ਦੁਬਾਰਾ ਫੇਰ ਮੈਂ ਸਭ ਤੋਂ ਤੇਜ਼ ਆਨਸਰ ਦਿੱਤਾ। ਫੇਰ ਮੈਂ ਉਸੇ ਫਾਰਮੈਟ ਦੇ ਵਿੱਚ ਵਾਪਸ ਆ ਗਿਆ ਜਿੱਥੇ ਬਾਜ਼ਰ ਰਾਊਂਡ ਦੇ ਵਿੱਚ ਪੰਜ ਸਹੀ ਆਨਸਰ ਦੇਣੇ ਸੀ ਉੱਥੇ ਮੇਰੇ ਵਿਰੁੱਧ ਇੱਕ ਮੁੰਡਾ ਸੀ ਦਿੱਲੀ ਤੋਂ।
ਜੀ। ਹੂੰ।
ਉਸ ਜਗ੍ਹਾ ਤੇ ਜੀ ਮੇਰੇ ਆਨਸਰ ਜ਼ਿਆਦਾ ਸਹੀ ਹੋਏ, ਮੈਂ ਪੰਜ ਸਹੀ ਆਨਸਰ ਪਹਿਲਾਂ ਦਿੱਤੇ ਤੇ ਉਹ ਮੁੰਡਾ ਦੋ ਸਹੀ ਆਨਸਰ ਦੇ ਸਕਿਆ।
ਹੂੰ।
ਦੂਸਰੀ ਵਾਰ ਦੇ ਵਿੱਚ ਮੈਂ ਹੌਟ ਸੀਟ ਤੇ ਆ ਗਈ।
ਹੌਟ ਸੀਟ ਤੇ। ਫਿਰ ਜਦੋਂ ਹੌਟ ਸੀਟ ਤੇ ਬੈਠੇ, ਫਿਰ ਉਦੋਂ ਕੀ ਸੀਗਾ ਮਨ ਦੇ ਵਿੱਚ? ਨਰਵਸ ਹੋਏ ਸੀਗੇ ਦੇਖ ਕੇ Amitabh Bachan ਨੂੰ, ਜਾਂ ਕੀ ਖੁਸ਼ੀ ਕਿੰਨੀ ਸੀ, ਕੀ ਸੀਗਾ ਮਾਹੌਲ ਉਦੋਂ?
ਬਾਈ ਜੀ, ਹੌਟ ਸੀਟ ਤੇ ਆਉਣ ਦੀ ਖੁਸ਼ੀ ਵੀ ਸੀ, ਨਰਵਸ ਵੀ ਸੀ, ਕਿਉਂਕਿ ਜਿਸ ਇਨਸਾਨ ਨੂੰ ਆਪਾਂ ਹੁਣ ਤੱਕ ਫਿਲਮਾਂ ਦੇ ਵਿੱਚ ਸਕਰੀਨ ਤੇ ਦੇਖਿਆ ਜੀ, ਦੇਸ਼ ਦੀ ਸਭ ਤੋਂ ਵੱਡੀ ਫਿਲਮੀ ਹਸਤੀ ਹੈ ਜੀ, ਉਹਨਾਂ ਦੇ ਸਾਹਮਣੇ ਬੈਠਣਾ, ਉਹਨਾਂ ਨਾਲ ਗੱਲਬਾਤ ਕਰਨੀ ਬਹੁਤ ਔਖੀ ਗੱਲ ਹੈ ਜੀ।
ਜੀ ਕੀ ਗੱਲਬਾਤ ਕੀਤੀ, ਕੀ ਗੱਲਬਾਤ ਹੋਈ ਤੁਹਾਡੇ ਤੇ Amitabh Bachan ਦੇ ਵਿੱਚ?
ਉਹਨਾਂ ਨੇ ਜੀ ਮੇਰੀ ਲਾਈਫ ਬਾਰੇ ਪੁੱਛਿਆ ਜੀ।
ਕੀ ਪੁੱਛਿਆ?
ਮੇਰੇ ਪਰਿਵਾਰ ਬਾਰੇ ਪੁੱਛਿਆ, ਪਰਿਵਾਰ ਦੇ ਵਿੱਚ ਕੌਣ ਕੌਣ ਆ।
ਹੂੰ।
ਇਸ ਤੋਂ ਇਲਾਵਾ ਫਿਰ ਮੇਰੇ ਜੋਬ ਬਾਰੇ, ਮੇਰੇ ਕੰਮ ਬਾਰੇ, ਕੀ ਕੰਮ ਕਰਦੇ ਆ ਜੀ, ਇਹ ਸਭ ਕੁਝ ਉਹਨਾਂ ਨੇ ਪੁੱਛਿਆ ਜੀ। ਹੌਲੀ ਹੌਲੀ ਮੈਂ ਰਿਲੈਕਸ ਹੁੰਦਾ।
ਰਿਲੈਕਸ ਕਰਦੇ ਪਹਿਲਾਂ ਨਾ ਚੰਗੀ ਤਰ੍ਹਾਂ।
ਹਾਂਜੀ ਹਾਂ, ਬਹੁਤ ਬਹੁਤ ਵਧੀਆ ਸੁਭਾਅ ਜੀ ਉਹਨਾਂ ਦਾ।
ਜਦੋਂ ਦੱਸਿਆ ਕਿ ਮੈਂ ਇਸ ਜ਼ਿਲ੍ਹੇ ਦੇ ਵਿੱਚੋਂ ਆਇਆ, ਮਾਨਸੇ ਜ਼ਿਲ੍ਹੇ ਦੇ ਵਿੱਚੋਂ, ਅੱਜ ਆਪਾਂ ਕਹਿੰਦੇ ਵੀ ਟਿੱਬੇ ਟਿੱਬੇ ਹੁੰਦੇ ਨੇ, ਪਰ ਹੁਣ ਤਾਂ ਚਲੋ ਕਾਫੀ ਵਿਕਸਿਤ ਹੋ ਗਿਆ ਆ।
ਹਾਂਜੀ,
ਦੱਸਿਆ ਉਹਨਾਂ ਨੂੰ ਵੀ ਮੈਂ ਮਾਨਸੇ ਜ਼ਿਲ੍ਹੇ ਤੋਂ ਆਇਆ?
ਹਾਂਜੀ ਹਾਂਜੀ।
ਕੀ ਗੱਲ?
ਹਾਂ, ਉਹ ਉਹਨਾਂ ਦੇ ਮੁਤਾਬਕ ਉਹ ਜਿਵੇਂ ਦੱਸਦੇ ਨੇ ਜੀ, ਉਹਨਾਂ ਦਾ ਸੰਬੰਧ ਹੀ ਪੰਜਾਬ ਨਾਲ ਹੈ ਜੀ।
ਨਾਨਾ ਜੀ ਉਹਨਾਂ?
ਹਾਂਜੀ, ਉਹਨਾਂ ਦੇ ਨਾਨਾ ਜੀ ਰਾਮ ਸਿੰਘ ਜੀ, ਹਾਂ, ਉਹ ਪੰਜਾਬ ਤੋਂ ਸੀਗੇ। ਇਸ ਕਰਕੇ ਪੰਜਾਬ ਦੇ ਨਾਲ ਲਗਾਵ ਉਹਨਾਂ ਦਾ ਬਹੁਤ ਆ। ਪੰਜਾਬੀ, ਪੰਜਾਬ ਬਾਰੇ, ਪੰਜਾਬੀ ਬਾਰੇ ਜਾਣਦੇ ਹੀ ਬਹੁਤ ਚੰਗੀ ਤਰ੍ਹਾਂ ਨੇ ਉਹ ਇਸ ਕਰਕੇ ਉਹਨਾਂ ਨਾਲ ਗੱਲਬਾਤ ਕਰਨੀ ਆਸਾਨ ਹੋ ਜਾਂਦੀ ਹੈ ਜੀ।
ਜੀ। ਨਾਲ ਕੌਣ ਗਿਆ ਸੀ ਤੁਹਾਡੇ?
ਮੇਰੇ ਨਾਲ ਮੇਰੇ ਫਾਦਰ ਸਾਹਿਬ ਗਏ ਸੀ, ਸਰਦਾਰ ਨਾਜਰ ਸਿੰਘ ਜੀ।
ਹੂੰ। ਜੀ।
ਅੱਛਾ, ਹੋਰ ਗੱਲ ਜੀ, ਮੈਂ ਤਾਂ ਉਹਨਾਂ ਨਾਲ ਹਿੰਦੀ 'ਚ ਗੱਲ ਕਰ ਰਿਹਾ ਸੀ, ਫਾਦਰ ਸਾਹਿਬ ਨੂੰ ਇੰਨੀ ਹਿੰਦੀ ਨਹੀਂ ਬੋਲਦੇ, ਇਸ ਕਰਕੇ ਇਹਨਾਂ ਨਾਲ ਉਹ Amitabh Bachan ਜੀ ਪੰਜਾਬੀ ਦੇ ਵਿੱਚ ਹੀ ਗੱਲ ਕਰ ਰਹੇ ਸੀ।
ਹਾਂ। ਹੂੰ ਹੂੰ ਚਲੋ, ਤੇ ਤੁਹਾਡੇ ਫਾਦਰ ਸਾਹਿਬ ਫੈਨ ਰਹੇ ਨੇ ਇਹਨਾਂ ਨੂੰ?
ਹਾਂਜੀ ਹਾਂ, ਇਹਨਾਂ ਨੇ
ਪਹਿਲਾਂ ਫਿਲਮਾਂ ਦੇਖੀਆਂ ਹੋਣੀਆਂ ਉਹਨਾਂ ਬਾਅਦ?
ਬਹੁਤ ਫਿਲਮਾਂ ਦੇਖੀਆਂ ਉਹਨਾਂ ਦੀਆਂ।
ਅੱਛਾ, ਤੇ ਇੱਕ ਫਾਦਰ ਸਾਹਿਬ ਦਾ ਵੀ ਸੁਪਨਾ ਹੋਣਾ ਕਿ ਯਾਰ ਮਤਲਬ ਕਦੀ ਸੋਚਿਆ ਵੀ ਨਹੀਂ ਸੀ Amitabh Bachan ਨੂੰ ਮਿਲਾਂਗੇ ਇੱਦਾਂ ਫੇਸ ਟੂ ਫੇਸ ਹੱਥ ਮਿਲਾਵਾਂਗੇ, ਗੱਲਬਾਤ ਕਰਾਂਗੇ। ਤੇ ਪਹਿਲਾ ਸਵਾਲ ਕਿਹੜਾ ਪੁੱਛਿਆ ਹੌਟ ਸੀਟ ਤੇ ਬੈਠ ਕੇ ਉਹਨਾਂ ਨੇ?
ਹੌਟ ਸੀਟ ਤੇ ਬੈਠ ਕੇ ਬੈਠਣ ਤੋਂ ਬਾਅਦ ਪਹਿਲਾ ਸਵਾਲ ਸੀ ਜੀ, ਆਪਣੇ ਪੰਜਾਬੀ ਭਾਸ਼ਾ ਦੇ ਬਹੁਤ ਵੱਡੇ ਨਾਵਲਕਾਰ ਨੇ ਨਾਨਕ ਸਿੰਘ ਉਹਨਾਂ ਦੇ ਨਾਲ ਇੱਕ ਸੰਬੰਧਿਤ ਸਵਾਲ ਆਇਆ।
ਜੀ,
ਉਹ ਸਵਾਲ ਸੀਗਾ, ਦੋ ਨਾਵਲਾਂ ਨਾਮ ਪੁੱਛੇ ਨੇ, ਚਿੱਟਾ ਲਹੂ ਤੇ ਪਵਿੱਤਰ ਪਾਪੀ ਕਿਹੜੇ ਨਾਵਲਕਾਰ ਦੀ ਰਚਨਾ ਹੈ?
ਜੀ
ਹੁਣ ਆਪਾਂ ਪੰਜਾਬ ਦੇ ਵਿੱਚ ਰਹਿੰਦੇ ਹਾਂ ਜੀ, ਪੰਜਾਬੀ ਦੇ ਨਾਵਲ ਆਪਾਂ ਲਗਭਗ ਸਾਰੇ ਪੜ੍ਹੇ ਹੁੰਦੇ ਆ ਜੀ ਕਾਲਜ ਟਾਈਮ ਦੇ ਵਿੱਚ ਇਸ ਕਰਕੇ ਇਹ ਸਵਾਲ ਮੇਰੇ ਮੇਰੇ ਲਈ ਬਹੁਤ ਆਸਾਨ ਸੀ।
ਜੀ, ਹੂੰ ਪਤਾ ਸੀ?
ਹਾਂਜੀ ਹਾਂ, ਇਹ ਸਵਾਲ ਮੈਨੂੰ ਬਹੁਤ ਚੰਗੀ ਤਰ੍ਹਾਂ ਪਤਾ ਸੀ।
ਅੱਛਾ, ਜਿਹੜੀਆਂ ਲਾਈਫ ਲਾਈਨਸ ਹੁੰਦੀਆਂ ਨੇ ਵਿੱਚ ਚਾਰ ਕਸ, ਉਹ ਕਿੱਥੇ ਕੁ ਜਾ ਕੇ ਯੂਜ਼ ਕੀਤੀ ਹੈ, ਕਿਹੜੇ ਸਵਾਲ ਤੇ ਜਾ ਕੇ ਯੂਜ਼ ਕਰਨੀ ਸ਼ੁਰੂ ਕੀਤੀ ਹੈ?
ਹਾਂਜੀ ਹਾਂ, ਲਾਈਫ ਲਾਈਨਸ ਬਾਈ ਜੀ ਤਿੰਨ ਹੁੰਦੀਆਂ ਉਹਦੇ ਵਿੱਚ ਜੀ।
ਚਾਰ ਨਹੀਂ ਹੁੰਦੀਆਂ?
ਹਾਂ, ਤਿੰਨ ਹੁੰਦੀਆਂ।
ਤਿੰਨ ਹੁੰਦੀਆਂ ਨੇ।
ਹਾਂਜੀ।
ਓਕੇ।
ਇੱਕ ਤਾਂ ਜਿਹੜੀ ਉੱਥੇ ਆਡੀਅੰਸ ਬੈਠੀ ਹੈ ਜੀ, ਆਪਾਂ ਉਹਨਾਂ ਨੂੰ ਪੁੱਛ ਸਕਦੇ ਹਾਂ ਜੀ।
ਹਾਂ, ਇੱਕ ਫਿਫਟੀ ਫਿਫਟੀ।
ਫਿਫਟੀ ਫਿਫਟੀ ਨੂੰ ਇਸ ਵਾਰ ਨਾ ਚੇਂਜ ਕਰਤਾ ਜੀ, ਨਵੀਂ ਲਾਈਫ ਲਾਈਨ ਦਾ ਨਾਮ ਆ ਡਬਲ ਡਿਪ।
ਛੇ ਆਪਾਂ। ਓਕੇ।
ਉਹਦੇ ਵਿੱਚ ਕੀ ਹੈ ਜੀ, ਆਪਾਂ ਚਾਰ ਆਪਸ਼ਨਾਂ ਦੇ ਵਿੱਚੋਂ ਕੋਈ ਦੋ ਆਨਸਰ ਦੇ ਸਕਦੇ ਹਾਂ ਜੀ।
ਹੂੰ ਦੂਜਾ ਸਹੀ ਹੋ ਸਕਦਾ।
ਜੇ ਇੱਕ ਆਨਸਰ ਗਲਤ ਵੀ ਹੋ ਜਾਵੇ, ਦੂਜਾ ਸਹੀ ਹੋ ਸਕਦਾ ਜੀ।
ਇਹ ਤਾਂ ਵਧੀਆ ਹੋ ਗਿਆ।
ਹਾਂਜੀ, ਪਰ ਉਹਦੇ ਵਿੱਚ ਇੱਕ ਇਹ ਪੁਆਇੰਟ ਆ ਜਾਂਦਾ ਜੀ, ਜੇ ਆਪਾਂ ਉਹ ਲਾਈਫ ਲਾਈਨ ਲਈ ਤਾਂ ਆਪਾਂ ਗੇਮ ਕੁਇਟ ਨਹੀਂ ਕਰ ਸਕਦੇ।
ਅੱਛਾ।
ਜਾਂ ਆਪਾਂ ਜਿੱਤਾਂਗੇ ਜਾਂ ਆਪਾਂ ਹਾਰਾਂਗੇ, ਆਪਾਂ ਗੇਮ ਵਿਚਾਲੇ ਛੱਡ ਨਹੀਂ ਸਕਦੇ ਆਪਣੀ ਮਰਜ਼ੀ ਨਾਲ ਜੀ।
ਓਕੇ, ਟਫ ਹੋ ਗਈ ਹੈ।
ਹਾਂਜੀ, ਇੱਕ ਤੀਸਰੀ ਲਾਈਫ ਲਾਈਨ ਆ ਜਾਂਦੀ ਹੈ ਜੀ, ਉਹ ਵੀਡੀਓ ਕਾਲ।
ਹੂੰ
ਆਪਾਂ ਕੋਈ ਤਿੰਨ ਨੰਬਰ ਦਿੱਤੇ ਉਹਨਾਂ ਨੂੰ ਜੀ, ਉਹਨਾਂ ਤਿੰਨਾਂ ਦੇ ਵਿੱਚੋਂ ਆਪਾਂ ਨਾ ਜਿਹਨੂੰ ਵੀ ਆਪਾਂ ਨੂੰ ਲੱਗਦਾ ਵੀ ਆਪਾਂ ਨੂੰ ਇਹ ਸਹੀ ਆਨਸਰ ਦੇ ਸਕਦਾ, ਆਪਾਂ ਉਸ ਇਨਸਾਨ ਨੂੰ ਵੀਡੀਓ ਕਾਲ ਕਰਕੇ ਜਵਾਬ ਲੈ ਸਕਦੇ ਹਾਂ
ਕੀ ਹਾਂਜੀ। ਤੇ ਕਿਹੜੇ ਜਾ ਕੇ ਸਵਾਲ ਤੇ ਮੈਂ ਪੁੱਛਿਆ ਸੀ, ਕਿਹੜੇ ਸਵਾਲ ਤੇ ਜਾ ਕੇ ਤੁਸੀਂ ਲਾਈਫ ਲਾਈਨ ਯੂਜ਼ ਕੀਤੀ?
ਜੀ। ਬਾਈ ਜੀ ਚਾਲੀ ਹਜ਼ਾਰ ਰੁਪਏ ਦਾ ਸਵਾਲ ਸੀ।
ਹੂੰ ਕਿਹੜਾ?
ਉਹ ਸਵਾਲ ਸੀ ਜੀ gastrin enzyme, gastrin hormone, sorry gastrin hormone body ਦੇ ਕਿਹੜੇ ਸਿਸਟਮ ਦੇ ਵਿੱਚ ਤਿਆਰ ਹੁੰਦਾ ਹੈ?
ਹੂੰ
ਉਹਦੇ ਵਿੱਚ ਆਪਸ਼ਨ ਸੀ ਜੀ ਡਾਈਜੈਸ਼ਨ, ਰੈਸਪੀਰੇਸ਼ਨ, ਸਕੈਲਟਲ ਤੇ ਨਰਵਸ ਸਿਸਟਮ। ਉਹਦੇ ਵਿੱਚ ਜਾ ਕੇ ਮੈਂ ਦੋ ਆਪਸ਼ਨਾਂ ਤੇ ਜਾ ਕੇ ਕਨਫਿਊਜ਼ ਹੋਇਆ ਜੀ, ਇਸੇ ਕਰਕੇ ਫਿਰ ਮੈਨੂੰ ਆਡੀਅੰਸ ਪੋਲ ਲਾਈਫ ਲਾਈਨ ਲੈਣੀ ਪਈ। ਆਡੀਅੰਸ ਨੇ ਸਹੀ ਜਵਾਬ ਦਿੱਤਾ ਜੀ।
ਕਿਉਂ ਸਿਲੈਕਟ ਕਰ ਲਿਆ?
ਹਾਂਜੀ ਹਾਂਜੀ।
ਓਕੇ, ਤੇ ਫਿਰ ਫਰੈਂਡ ਵਾਲਾ ਵੀ ਯੂਜ਼ ਕੀਤਾ, ਵੀਡੀਓ ਕਾਲ ਵਾਲਾ ਵੀ ਯੂਜ਼ ਕੀਤਾ?
ਹਾਂਜੀ ਹਾਂ, ਵੀਡੀਓ ਕਾਲ ਵੀਡੀਓ ਕਾਲ ਵਾਲਾ ਲਾਈਫ ਲਾਈਨ ਮੈਂ ਯੂਜ਼ ਕੀਤੀ ਜੀ ਬਾਰਾਂ ਲੱਖ ਪੰਜਾਹ ਹਜ਼ਾਰ ਤੇ ਉਸ ਸਵਾਲ ਤੇ ਜੀ।
ਉਹ ਕਿੱਥੋਂ ਜਾ ਕੇ ਯੂਜ਼ ਕੀਤਾ? ਹੂੰ
ਉਹ ਸਵਾਲ ਹੀ ਕੁਛ ਇਸ ਤਰ੍ਹਾਂ ਦਾ ਸੀ ਜੀ। ਸਵਾਲ ਆਇਆ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਕਿਹੜਾ ਯੂਕਰੇਨੀ ਮੁੱਕੇਬਾਜ਼ ਚੌਵੀ ਸਾਲਾਂ ਦੇ ਵਿੱਚ ਪਹਿਲੀ ਵਾਰ ਅਨਡਿਫੀਟਡ ਵਰਲਡ ਚੈਂਪੀਅਨ ਬਣੇ?
ਹੂੰ
ਇੰਨਾ ਕੁ ਜ਼ਿਆਦਾ ਔਖਾ ਸਵਾਲ ਸੀ ਜੀ, ਉੱਥੇ ਆਡੀਅੰਸ ਨੂੰ ਵੀ ਕਿਸੇ ਨੂੰ ਨਹੀਂ ਪਤਾ ਸੀ ਜੀ।
ਹੂੰ।
ਉੱਥੇ ਮੈਂ ਆਪਣੀ ਇੱਕ ਲਾਈਫ ਲਾਈਨ ਯੂਜ਼ ਕੀਤੀ ਜੀ। ਮੇਰੇ ਇੱਕ ਮਿੱਤਰ ਨੇ ਨੋਇਡਾ ਤੋਂ, ਉਹਨਾਂ ਨੂੰ ਪੁੱਛਿਆ, ਉਹਨਾਂ ਨੇ ਸਹੀ ਆਨਸਰ ਦਿੱਤਾ ਜੀ।
ਹੂੰ। ਤੇ ਉਸ ਤੋਂ ਬਾਅਦ ਤੇ ਤੇਰ੍ਹਵਾਂ ਜਿਹੜਾ ਸਵਾਲ ਸੀ ਫਿਰ ਕੁਇਟ ਕਰਤਾ ਉਹ?
ਹਾਂਜੀ, ਤੇਰ੍ਹਵੇਂ ਸਵਾਲ ਤੇ ਮੈਂ ਕੁਇਟ ਕੀਤਾ ਜੀ।
ਵਜ੍ਹਾ?
ਵਜ੍ਹਾ ਸੀ ਜੀ, ਤੇਰ੍ਹਵੇਂ ਸਵਾਲ ਤੇ ਜਾ ਕੇ ਮੇਰੇ ਕੋਲ ਕੋਈ ਲਾਈਫ ਲਾਈਨ ਨਹੀਂ ਬਚੀ ਸੀ ਜੀ। ਤੇਰ੍ਹਵਾਂ ਸਵਾਲ ਕੁਛ ਹੈਗਾ ਹੀ ਇਸ ਤਰ੍ਹਾਂ ਦਾ ਸੀ ਜੀ। ਉਹ ਸਵਾਲ ਸੀ ਜੀ ਇੰਡੀਆ ਦੀ ਸਭ ਤੋਂ ਵੱਡੀ ਤਿਤਲੀ, ਉਹਦਾ ਨਾਮ ਉਹਨਾਂ ਨੇ ਦੱਸਿਆ, ਆਪਾਂ ਦੱਸਣਾ ਸੀ ਦੂਜੀ ਸਭ ਤੋਂ ਵੱਡੀ ਤਿਤਲੀ।
ਹੂੰ। ਹੂੰ।
ਅੱਛਾ, ਇਹਦੇ ਵਿੱਚ ਇੱਕ ਗੱਲ ਇਹ ਹੈ ਜੀ, ਜਿਹੜੀ ਦੂਜੀ ਸਭ ਤੋਂ ਵੱਡੀ ਤਿਤਲੀ ਹੈ ਉਹਦੀ ਖੋਜ ਲਗਭਗ ਦੋ ਕੁ ਮਹੀਨੇ ਪਹਿਲਾਂ ਹੀ ਹੋਈ ਆ।
ਹੂੰ।
ਉਹ ਅੱਜ ਤੱਕ ਕਿਤਾਬਾਂ ਦੇ ਵਿੱਚ ਛਪੀ ਨਹੀਂ ਕਿਤੇ। ਉਹ ਦੋ ਕੁ ਮਹੀਨੇ ਪਹਿਲਾਂ ਹੀ ਕਰਨਾਟਕ ਦੇ ਵਿੱਚ ਲੱਭੀ ਗਈ ਹੈ ਜੀ।
ਸਾਈਜ਼ ਕੀ ਉਹਦਾ ਪਤਾ ਕੁਛ ਲੱਗਾ ਬਾਅਦ ਵਿੱਚ ਦੇਖਿਆ?
ਉਹਦਾ ਸਾਈਜ਼ ਲਗਭਗ ਚੌਦਾਂ ਪੰਦਰਾਂ ਸੈਂਟੀਮੀਟਰ ਦਾ ਸਾਈਜ਼ ਹੈ ਜੀ। ਖੰਭਾਂ ਦਾ ਫੈਲਾਅ ਉਸ ਤਿਤਲੀ ਦਾ ਇੰਨਾ ਵੱਡਾ ਹੋ ਜਾਂਦਾ ਜੀ। ਹੁਣ ਉੱਥੇ ਉਸ ਸਵਾਲ ਤੇ ਕੀ ਸੀ ਜੀ, ਚਾਰ ਆਪਸ਼ਨਾਂ ਦੇ ਵਿੱਚੋਂ ਦੋ ਆਪਸ਼ਨ ਮੈਨੂੰ ਕਲੀਅਰ ਸੀ ਜੀ ਵੀ ਇਹ ਨਹੀਂ ਹੋ ਸਕਦੇ।
ਕਲੀਅਰ।
ਦੋ ਆਪਸ਼ਨਾਂ ਦੇ ਵਿੱਚ ਕਨਫਿਊਜ਼ਨ ਸੀ ਜੀ। ਹੁਣ ਉਹਨਾਂ ਦੋ ਆਪਸ਼ਨਾਂ ਦੇ ਵਿੱਚੋਂ ਇਹ ਸੀ ਜੀ, ਜੇ ਤਾਂ ਮੈਂ ਗੇਮ ਖੇਡਦਾ ਸਹੀ ਹੋ ਜਾਂਦਾ ਤਾਂ ਪੱਚੀ ਲੱਖ ਸੀ ਜੀ, ਜੇ ਗਲਤ ਹੋ ਜਾਂਦਾ ਤਾਂ ਤਿੰਨ ਲੱਖ ਵੀਹ ਹਜ਼ਾਰ ਤੇ ਆ ਜਾਂਦੀ ਗੇਮ।
ਕਿਆ ਹੁਆ?
ਇਸੇ ਕਰਕੇ ਬਹੁਤ ਸੋਚ ਵਿਚਾਰ ਵਿਚਾਰ ਕਰਨ ਤੋਂ ਬਾਅਦ ਫੈਸਲਾ ਇਹੀ ਲਿਆ ਵੀ ਗੇਮ ਨੂੰ ਇੱਥੇ ਛੱਡਿਆ ਜਾਵੇ, ਕਿਉਂਕਿ ਬਾਈ ਜੀ ਬਾਰਾਂ ਲੱਖ ਪੰਜਾਹ ਹਜ਼ਾਰ ਬਹੁਤ ਮਾਇਨੇ ਰੱਖਦਾ ਜੀ।
ਬਿਲਕੁਲ।
ਇੱਕ ਆਮ ਘਰਾਂ 'ਚ ਉੱਠ ਕੇ ਜਦੋਂ ਆਪਾਂ ਜਾਂਦੇ ਆ ਜੀ ਤਾਂ ਇੰਨੀ ਵੱਡੀ ਰਕਮ ਆਪਾਂ ਕਦੇ ਦੇਖੀ ਵੀ ਨਹੀਂ ਹੁੰਦੀ।
ਪਰ ਤੁਹਾਡੀ ਤਪੱਸਿਆ ਵੀ ਹੈਗੀ ਨਾ ਤਾਂ।
ਹਾਂਜੀ ਹਾਂਜੀ।
ਅੱਛਾ, ਹੋਰ ਕੀ ਸੋਚਿਆ ਵੀ ਜਦੋਂ ਪੈਸੇ ਹੁਣ ਆਉਣ, ਕਦੋਂ ਤੱਕ ਪੈਸੇ ਆਉਣੇ ਪਹਿਲਾਂ ਦੱਸੋ?
ਪੈਸੇ ਬਾਈ ਜੀ ਲਗਭਗ ਤਿੰਨ ਚਾਰ ਮਹੀਨੇ ਲੱਗ ਜਾਣੇ ਆ ਜੀ।
ਤੇ ਕੀ ਸੋਚਿਆ ਕੀ ਕਰਨਾ ਉਹਨਾਂ ਪੈਸਿਆਂ ਨੂੰ?
ਉਹਨਾਂ ਪੈਸਿਆਂ ਦਾ ਬਾਈ ਜੀ ਮੈਂ ਆਪਣੇ ਪਰਿਵਾਰ ਲਈ ਘਰ ਬਣਾ ਰਿਹਾ ਜੀ, ਉਹਦੇ ਲਈ ਮੈਂ ਹੋਮ ਲੋਨ ਲਿਆ ਜੀ। ਉਹਦੇ ਉਹ ਪੈਸਿਆਂ ਦੇ ਵਿੱਚੋਂ ਹੋਮ ਲੋਨ ਦੇ ਵਿੱਚ ਕਿਸ਼ਤਾਂ ਕਟਾਈਆਂ ਜਾਣਗੀਆਂ ਜੀ।
ਹੂੰ, ਇੱਥੇ ਲਿਆ, ਇੱਥੇ ਬਣਾਉਣਾ ਹੈ ਕਿਤੇ ਹੋਰ?
ਨਹੀਂ, ਉਹ ਪਿੰਡ ਦੇ ਵਿੱਚ ਇੱਕ ਹੋਰ ਸਾਈਡ ਬਣਾ ਰਹੇ ਹਾਂ ਜੀ।
ਹੂੰ। ਘਰ ਬਣਾਉਣਾ।
ਹਾਂਜੀ ਹਾਂਜੀ। ਇਸ ਤੋਂ ਬਿਨਾਂ ਜਿਵੇਂ ਤੁਹਾਨੂੰ ਮੈਂ ਡੈਡੀ ਦੇ ਕੰਮ ਬਾਰੇ ਦੱਸਿਆ ਜੀ, ਡੈਡੀ ਹਲਵਾਈ ਦਾ ਕੰਮ ਕਰਦੇ ਨੇ ਜੀ।
ਜੀ। ਜੀ।
ਬਹੁਤ ਮੁਸ਼ਕਿਲ ਕੰਮ ਹੈ ਜੀ। ਜੇ ਆਪਾਂ ਇਹਨਾਂ ਦੇ ਮੁਸ਼ਕਿਲਾਂ ਹਿਸਾਬ ਨਾਲ ਦੇਖੀਏ ਜੀ, ਹਰ ਗਰਮੀਆਂ ਦੇ ਵਿੱਚ ਭੱਠੀ ਦੇ ਕੋਲ ਕੰਮ ਕਰਨਾ ਜੀ ਬਹੁਤ ਬਹੁਤ ਔਖਾ ਜੀ। ਬਹੁਤ ਵਾਰ ਹੱਥਾਂ 'ਤੇ ਬਾਹਾਂ 'ਤੇ ਤੇਲ ਪਿਆ ਜੀ, ਛਾਲੇ ਹੋ ਜਾਂਦੇ ਆ ਜੀ, ਕੱਟ ਲੱਗ ਜਾਂਦੇ ਆ ਜੀ। ਚਾਹੇ ਸਾਨੂੰ ਨਾ ਦੱਸਣ ਪਰ ਸਾਨੂੰ ਪਤਾ ਹੁੰਦਾ ਜੀ ਵੀ ਇਹਨਾਂ ਨੂੰ ਤਕਲੀਫ ਹੈਗੀ ਆ। ਮੈਂ ਤਾਂ ਇਹਨਾਂ ਨੂੰ ਇਹੀ ਕਹਿੰਦਾ ਹੁੰਦਾ ਜੀ ਵੀ ਹੁਣ ਅਸੀਂ ਕਮਾਉਣ ਲੱਗ ਗਏ, ਤੁਸੀਂ ਘਰ ਆਰਾਮ ਨਾਲ ਬੈਠੋ।
ਪਰ ਸਾਡੇ ਬਜ਼ੁਰਗ ਨਹੀਂ ਟਿਕਦੇ, ਉਹ ਕਹਿੰਦੇ ਜੇ ਅਸੀਂ ਬੈਠ ਜਾਵਾਂਗੇ ਸਾਡੇ ਕੋਲ ਕੰਮ ਨਹੀਂ ਹੋਣਾ।
ਇਹੀ ਤਾਂ ਗੱਲ ਹੈ ਜੀ, ਨਹੀਂ ਬੈਠਦੇ ਜੀ ਉਹ।
ਸਾਡੇ ਹੱਡ ਗੋਡੇ ਜਾਮ ਹੋ ਜਾਣੇ ਕਹਿੰਦੇ।
ਹਾਂਜੀ।
ਸੋ ਉਮਰ ਕਿੰਨੀ ਹੈ ਬਾਪੂ ਹੋਰਾਂ ਦੀ?
ਇਹਨਾਂ ਦੀ ਸੱਠ ਸਾਲ ਉਮਰ ਹੋ ਗਈ ਜੀ।
ਤੇ ਸ਼ੁਰੂ ਤੋਂ ਹੀ ਕੰਮ ਕਰਦੇ ਆ ਰਹੇ ਨੇ?
ਹਾਂਜੀ, ਸ਼ੁਰੂ ਤੋਂ ਹੀ ਕੰਮ ਕਰ ਰਹੇ ਨੇ।
ਜਦੋਂ ਤੁਸੀਂ ਤਿਆਰੀ ਕਰਦੇ ਸੀ ਪੂਰਾ ਸਾਥ ਦਿੱਤਾ ਫਿਰ ਪਰਿਵਾਰ ਨੇ, ਪੂਰਾ ਬਾਪੂ ਹੋਰਾਂ ਨੇ ਸਾਥ ਦਿੱਤਾ?
ਪਰਿਵਾਰ ਦਾ ਪੂਰਾ ਸਾਥ ਰਿਹਾ ਜੀ।
ਪਰਿਵਾਰ ਤੋਂ ਬਿਨਾਂ ਜਿੱਥੇ ਮੈਂ ਨੌਕਰੀ ਕਰ ਰਿਹਾ ਜੀ, ਉਹ ਸਟਾਫ ਦਾ ਪੂਰਾ ਸਾਥ ਰਿਹਾ ਜੀ।
ਕੀ ਤੁਸੀਂ ਬਾਈ ਪ੍ਰੋਫੈਸ਼ਨ ਕੀ ਕਰਦੇ ਹੋ?
ਬਾਈ ਪ੍ਰੋਫੈਸ਼ਨ ਬਾਈ ਜੀ ਮੈਂ ਸੀਨੀਅਰ ਲੈਬ ਅਟੈਂਡੈਂਟ ਸਰਕਾਰੀ ਸਕੂਲ ਦੇ ਵਿੱਚ ਜੌਬ ਕਰ ਰਿਹਾ ਜੀ ਮੈਂ। ਮੇਰਾ ਸਕੂਲ ਇੱਥੋਂ ਦਸ ਕਿਲੋਮੀਟਰ ਦੂਰ ਹੈ ਜੀ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਰਾਜੀਆ, ਬਰਨਾਲਾ ਜ਼ਿਲ੍ਹੇ ਦੇ ਵਿੱਚ ਹੈ ਜੀ। ਤੁਸੀਂ ਸ਼ਾਇਦ ਉਧਰਲੇ ਪਾਸੇ ਵੀ ਲੰਘ ਕੇ ਆਏ ਹੋ।
ਤੁਹਾਨੂੰ ਇਸ ਦਾ ਬੜਾ ਪਤਾ ਨਹੀਂ।
ਰਸਤੇ 'ਚ ਸੀ ਪਿੰਡ ਦੇਖਿਆ ਹੋਣਾ।
ਹਾਂ, ਪੜ੍ਹਿਆ ਸੀ ਮੈਂ।
ਹਾਂਜੀ।
ਹਾਂ, ਇੱਧਰ ਆਪਾਂ ਮਾਨਸੇ ਵੱਲ ਜਦੋਂ ਆਉਂਦੇ ਹਾਂ, ਮੈਂ ਦੇਖਦੇ ਵੀ ਚਲੋ ਹੁਣ ਵਿਕਸਿਤ ਤਾਂ ਹੋ ਗਿਆ, ਪਰ ਹਾਲੇ ਵੀ ਨਾ ਬਹੁਤ ਚੀਜ਼ਾਂ ਦੀ ਮੈਨੂੰ ਕਿਤੇ ਨਾ ਕਿਤੇ ਘਾਟ ਰੜਕੀ ਹੈ।
ਹਾਂ
ਇੱਕ ਤਾਂ ਇੱਥੇ ਢਾਬੇ ਬੜੇ ਘੱਟ ਨੇ, ਇੱਥੇ ਦੁਕਾਨਾਂ ਬੜੀਆਂ ਘੱਟ ਨੇ।
ਹਾਂਜੀ।
ਇੱਧਰ ਮੈਨੂੰ ਲੱਗਦਾ ਕਿ ਸਰਕਾਰ ਨੂੰ ਉੱਧਰ ਥੋੜ੍ਹਾ ਧਿਆਨ ਦੇਣਾ ਚਾਹੀਦਾ ਕਿ ਇੱਥੇ ਥੋੜ੍ਹੇ ਮਾਲ ਵਗੈਰਾ ਜਾਂ ਇਹ ਚੀਜ਼ਾਂ ਥੋੜ੍ਹੀਆਂ ਬਣਾਉਣੀਆਂ ਚਾਹੀਦੀਆਂ ਨੇ।
ਬਾਈ ਜੀ ਹੁਣ ਤੱਕ ਜਿਵੇਂ ਲੋਕਾਂ ਦੇ ਮਨ ਦੇ ਵਿੱਚ ਰਿਹਾ ਜੀ ਕਿ ਮਾਨਸਾ ਪਛੜਿਆ ਏਰੀਆ ਜੀ, ਹੁਣ ਵੀ ਬਹੁਤ ਲੋਕਾਂ ਦੇ ਮਨ ਦੇ ਵਿੱਚ ਇਹੀ ਰਹਿ- ਗੱਲ ਰਹਿੰਦੀ ਆ ਵੀ ਮਾਨਸਾ ਹਲੇ ਵੀ ਡਿਵੈਲਪ ਨਹੀਂ ਹੋਇਆ।
ਬਿਲਕੁਲ
ਪਰ ਜੇ ਆਪਾਂ ਮਾਨਸਾ ਸ਼ਹਿਰ ਵੱਲ ਜਾ ਕੇ ਦੇਖਾਂਗੇ ਜੀ ਤਾਂ ਬਹੁਤ ਡਿਵੈਲਪਮੈਂਟ ਹੋ ਰਹੀ ਹੈ ਜੀ। ਲੋੜ ਹੈਗੀ ਹੈ ਜੀ ਇਸ ਇਲਾਕੇ ਨੂੰ ਹੋਰ ਡਿਵੈਲਪ ਕਰਨ ਦੀ, ਕਿਉਂਕਿ ਜੇ ਆਪਾਂ ਬਾਕੀ ਪੰਜਾਬ ਦੇ ਮੁ- ਅ, ਮੁਕਾਬਲੇ ਦੇਖੀਏ ਜੀ ਤਾਂ ਉਨੀ ਡਿਵੈਲਪਮੈਂਟ ਬੇਸ਼ੱਕ ਨਹੀਂ ਹੋਈ।
ਬਿਲਕੁਲ।
ਲੋੜ ਹੈਗੀ ਹੈ ਜੀ, ਪਰ ਲਗਾਤਾਰ ਇਹ ਕੰਮ ਜਾਰੀ ਹੈ ਜੀ।
ਹੂੰ ਕੀ ਲੱਗਦਾ ਕਿ ਇਸ ਇਸ ਸਾਈਡ ਤੇ, ਮਾਨਸਾ ਸਾਈਡ ਤੇ ਕਿਹੜੀਆਂ ਕਿਹੜੀਆਂ ਚੀਜ਼ਾਂ ਦੀ ਘਾਟ ਹੈ?
ਇੱਕ ਤਾਂ ਬਾਈ ਜੀ ਅ, ਜੇ ਆਪਾਂ ਸ਼ੁਰੂ ਤੋਂ ਦੇਖੀਏ ਤਾਂ ਖੇਡ ਸਟੇਡੀਅਮ ਬਹੁਤ ਘੱਟ ਨੇ ਜੀ ਮਾਨਸਾ ਏਰੀਆ ਦੇ ਵਿੱਚ ਜੀ। ਲਾਇਬ੍ਰੇਰੀਆਂ ਦੀ ਬਹੁਤ ਘਾਟ ਹੈ ਜੀ। ਜੇ ਮੈਂ ਤੁਹਾਨੂੰ ਸਾਡੇ ਏਰੀਆ ਦੇ ਵਿੱਚ ਦੱਸਾਂ ਜੀ ਤਾਂ ਖੇਡ ਸਟੇਡੀਅਮ ਨੇੜਲੇ ਕਿਸੇ ਪਿੰਡ ਦੇ ਵਿੱਚ ਹੈ ਨਹੀਂ ਜੀ। ਫੌਜ ਦੀ ਭਰਤੀ ਆਉਂਦੀ ਹੈ, ਪੁਲਿਸ ਦੀ ਭਰਤੀ ਆਉਂਦੀ ਆ, ਤਾਂ ਨੌਜਵਾਨਾਂ ਨੂੰ ਉਹਦੀ ਤਿਆਰੀ ਕਰਨ ਲਈ ਵੀ ਕੋਈ ਪ੍ਰੋਪਰ ਜਗ੍ਹਾ ਨਹੀਂ ਮਿਲਦੀ ਜੀ।
ਹੂੰ
ਲਾਇਬ੍ਰੇਰੀਆਂ ਦੀ ਘਾਟ ਹੋਣ ਕਰਕੇ ਜੀ ਉਹਨਾਂ ਨੂੰ ਪੜ੍ਹਨ ਵਾਸਤੇ ਕੋਈ ਪ੍ਰੋਪਰ ਜਗ੍ਹਾ ਨਹੀਂ ਮਿਲਦੀ ਜੀ।
ਨੌਜਵਾਨ ਇੱਥੋਂ ਪੜ੍ਹੇ ਲਿਖੇ ਪੜ੍ਹੇ ਲਿਖੇ ਨਿਕਲਦੇ ਆ?
ਨਹੀਂ, ਨੌਜਵਾਨ ਬਹੁਤ ਪੜ੍ਹੇ ਲਿਖੇ ਨਿਕਲਦੇ ਆ ਜੀ, ਪਰ ਗਰਾਊਂਡ ਦੀ ਘਾਟ ਹੋਣ ਕਰਕੇ
ਉਹਨਾਂ ਸਪੋਰਟਸ ਵੱਲ ਧਿਆਨ ਥੋੜ੍ਹਾ ਵੀ।
ਸਪੋਰਟਸ ਵੱਲ ਇੰਨਾ ਧਿਆਨ ਨਹੀਂ ਹੋ ਪਾਉਂਦਾ ਜੀ।
ਹੂੰ ਤੇ ਜਦੋਂ ਲਾਸਟ ਵਿੱਚ ਜਦੋਂ ਫਿਰ ਤੇਰ੍ਹਵਾਂ ਸਵਾਲ ਕੁਇਟ ਕੀਤਾ ਤੇ ਉਸ ਤੋਂ ਬਾਅਦ ਫਿਰ ਥੋੜ੍ਹਾ ਲੱਗਾ ਕਿ ਯਾਰ ਮੈਂ ਸਹੀ ਕੀਤਾ ਜਾਂ ਪੰਗਾ ਲੈ ਲੈਣਾ ਚਾਹੀਦਾ ਸੀ, ਜਾਂ ਉਸ ਤੋਂ ਬਾਅਦ Amitabh Bachan ਦਾ ਰਿਐਕਸ਼ਨ ਕੀ ਸੀਗਾ ਜਦੋਂ ਕੁਇਟ ਕੀਤਾ?
ਬਾਈ ਜਦੋਂ ਕੁਇਟ ਕੀਤਾ, ਕੁਇਟ ਕਰਨ ਤੋਂ ਬਾਅਦ ਉਹ ਪੁੱਛਦੇ ਆ ਵੀ ਜੇ ਤੁਸੀਂ ਲੌਕ ਕਰਦੇ ਤਾਂ ਕਿਹੜਾ ਕਰਦੇ? ਤਾਂ ਉਸ ਸਮੇਂ ਜਿਹੜਾ ਮੈਂ ਲੌਕ ਕਰਨਾ ਸੀ ਉਹੀ ਮੈਂ ਬਾਅਦ ਦੇ ਵਿੱਚ ਗੈਸ ਕੀਤਾ ਤੇ ਉਹ ਜਵਾਬ ਸਹੀ ਸੀ।
ਮਤਲਬ ਕਿਸਮਤ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਤੁੱਕਾ ਚੱਲ ਵੀ ਸਕਦਾ ਸੀ, ਜੇ ਨਾ ਚੱਲਦਾ ਤਾਂ ਫਿਰ ਬਹੁਤ ਸਾਰੀ ਰਕਮ ਜਿਹੜੀ ਘਟਣੀ ਸੀਗੀ, ਤੇ ਇਸ ਤੋਂ ਚੰਗਾ ਹੀ ਬਿਹਤਰ ਸਮਝਿਆ ਕਿ ਆਪਾਂ ਕੁਇਟ ਕਰ ਦਈਏ ਇੱਥੇ।
ਹਾਂਜੀ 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 ਹਾਂਜੀ। Amitabh Bachan ਜੀ ਨੇ ਮੈਨੂੰ ਬਾਅਦ ਚ ਕਿਹਾ, ਕਹਿੰਦੇ ਤੁਸੀਂ ਲੌਕ ਕਰ ਦੇਣਾ ਸੀ। ਫਿਰ ਮੈਂ ਇਹੀ ਕਿਹਾ, ਸਰ ਜੇ ਆਪਾਂ ਸੌ ਪਰਸੈਂਟ ਸ਼ੋਰ ਨਹੀਂ ਹੈ ਕਿਸੇ ਚੀਜ਼ 'ਤੇ ਜੀ, ਫਿਰ ਡਰ ਵੀ ਰਹਿੰਦਾ ਜੀ।
ਹੂੰ ਬਿਲਕੁਲ।
ਇਸੇ ਕਰਕੇ ਫਿਰ ਕੁਇਟ ਕਰਨਾ ਸਹੀ ਸਮਝਿਆ ਜੀ।
ਅੱਛਾ ਭਾਜੀ, ਇੱਕ ਗੱਲ ਹੋਰ ਦੱਸੋ, ਜਿੱਦਾਂ ਤੁਸੀਂ ਹੁਣ ਪਾਰਟੀਸਪੇਟ ਕੀਤਾ K B C ਦੇ ਵਿੱਚ, ਇਸ ਤੋਂ ਬਾਅਦ ਵੀ ਤੁਸੀਂ ਇੱਕ ਵਾਰ ਫਿਰ ਕਰ ਸਕਦੇ ਹੋ ਜਾਂ ਇੱਕ ਵਾਰੀ ਹੁੰਦਾ?
ਨਹੀਂ ਬਾਈ ਜੀ, ਲਾਈਫ ਟਾਈਮ, ਪੂਰੀ ਲਾਈਫ ਦੇ ਵਿੱਚ ਇੱਕ ਵਾਰ ਓਪਰਚੁਨਿਟੀ ਮਿਲਦੀ ਹੈ ਜੀ।
ਜੀ।
ਕਿਉਂਕਿ ਐਡਾ ਵੱਡਾ ਦੇਸ਼ ਆ ਜੀ, ਇੰਨਾ ਵੱਡਾ ਸ਼ੋਅ ਆ, ਉਹਨਾਂ ਦੀ ਕੋਸ਼ਿਸ਼ ਰਹਿੰਦੀ ਹੈ ਦੇਸ਼ ਦੇ ਵਿੱਚੋਂ ਹਰ ਕਿਸੇ ਨੂੰ ਮੌਕਾ ਮਿਲੇ। ਇਸ ਕਰਕੇ ਜਿਹੜਾ ਇਨਸਾਨ ਇੱਕ ਵਾਰ ਹੌਟ ਸੀਟ 'ਤੇ ਜ- ਪਹੁੰਚ ਗਿਆ ਜੀ, ਉਹਨੂੰ ਦੁਬਾਰਾ ਮੌਕਾ ਨਹੀਂ ਦਿੰਦੇ ਉਹ।
ਕੁਝ ਸਾਈਨ ਵਗੈਰਾ ਵੀ ਕਰਾਉਂਦੇ ਨੇ ਪਹਿਲਾਂ?
ਹਾਂਜੀ ਹਾਂਜੀ।
ਕਿਸ ਕੀ ਕੀ ਸ਼ਰਤਾਂ ਹੁੰਦੀਆਂ ਨੇ?
ਉਹਨਾਂ ਦੀ ਸ਼ਰਤਾਂ ਕੀ ਹੁੰਦੀਆਂ ਨੇ ਜੀ, ਇੱਕ ਤਾਂ ਜਿੰਨਾ ਚਿਰ ਟੈਲੀਕਾਸਟ ਨਹੀਂ ਹੁੰਦਾ ਜੀ, ਆਪਾਂ ਕਿਤੇ ਦੱਸ ਨਹੀਂ ਸਕਦੇ ਜੀ, ਕਿਉਂਕਿ ਸ਼ੂਟਿੰਗ ਖਤਮ ਹੋਈ ਨੂੰ ਲਗਭਗ ਦਸ ਦਿਨ ਹੋ ਚੁੱਕੇ ਸੀ ਜੀ, ਪਰ ਆਪਾਂ ਕਿਸੇ ਨੂੰ ਨਾ ਸੋਸ਼ਲ ਮੀਡੀਆ 'ਤੇ ਨਹੀਂ ਦੱਸ ਸਕਦੇ ਜੀ, ਕਿਤੇ ਵੀ ਆਪਾਂ ਕਿਸੇ ਨੂੰ ਦੱਸ ਨਹੀਂ ਸਕਦੇ ਜੀ।
ਓਕੇ। ਕੋਈ ਇੰਟਰਵਿਊ?
ਕੋਈ ਇੰਟਰਵਿਊ ਨਹੀਂ ਜੀ, ਆਪਾਂ ਪ੍ਰਾਈਜ਼ ਮਨੀ ਰਿਵੀਲ ਨਹੀਂ ਕਰ ਸਕਦੇ। ਇਹ ਸਾਰੀਆਂ ਉਹਨਾਂ ਦੀਆਂ ਸ਼ਰਤਾਂ ਰਹਿੰਦੀਆਂ ਜੀ।
ਤੇ ਹੁਣ ਟੈਲੀਕਾਸਟ ਹੋ ਗਿਆ ਆ?
ਹਾਂਜੀ।
ਟੈਲੀਕਾਸਟ ਹੋ ਚੁੱਕਿਆ ਜੀ, ਇਸ ਕਰਕੇ ਹੁਣ ਸਾਰੇ ਪਿੰਡ ਵਾਸੀਆਂ ਨੂੰ ਵੀ ਪਤਾ ਹੈ।
ਅੱਛਾ, ਖੁਦ ਕਿੰਨਿਆਂ ਨੂੰ ਦੱਸਣਾ ਪਿਆ, ਦੇਖ ਕੇ ਕਿੰਨੇ ਆਏ?
ਹਾਂ, ਕਿਵੇਂ ਸਰ?
ਮਤਲਬ ਇੱਕ ਤਾਂ ਹੁੰਦਾ ਕਿ ਅਸੀਂ ਸੋਸ਼ਲ ਮੀਡੀਆ ਤੇ ਆਪਣੇ ਖੁਦ ਐਡ ਕਰਦੇ ਕਿ ਮੈਂ ਇੱਥੇ ਗਿਆ ਸੀ ਜਾਂ ਇੱਦਾਂ ਕੀਤੀ ਇਹ ਕਿੰਨਾ ਕਰਨਾ ਪਿਆ ਤੇ ਦੇਖ ਕੇ ਤੁਹਾਨੂੰ ਟੀਵੀ ਤੇ ਦੇਖ ਕੇ ਕਿਵੇਂ ਜਾਣੇ ਵੀ ਕੌਣ ਆਈ?
ਹਾਂਜੀ। ਬਈ ਜਦੋਂ ਮੈਂ ਗਿਆ ਜੀ ਪਿੰਡ ਦੇ ਵਿੱਚ, ਕੁਝ ਗਿਣਵੇਂ ਚੁਣਵੇਂ ਬੰਦਿਆਂ ਨੂੰ ਹੀ ਪਤਾ ਸੀ ਜੀ, ਕੁਝ ਦੋਸਤਾਂ ਨੂੰ ਪਤਾ ਸੀ ਜੀ, ਕਿਉਂਕਿ ਉਹ ਏਅਰਪੋਰਟ ਤੱਕ ਛੱਡ ਕੇ ਆਏ ਜੀ। ਇਸ ਤੋਂ ਬਿਨਾਂ ਟੈਲੀਕਾਸਟ ਹੋਣ ਤੋਂ ਬਾਅਦ ਸਾਰੇ ਪਿੰਡ ਦੇ ਵਿੱਚ ਪਤਾ ਚੱਲਿਆ ਜੀ।
ਆਪ ਹੀ ਪਤਾ ਲੱਗਾ।
ਹਾਂਜੀ, ਫਿਰ ਸਾਰੇ ਪਿੰਡ ਦੇ ਵਿੱਚ ਆਪਣੇ ਆਪ ਪਤਾ ਚੱਲ ਗਿਆ।
ਹੂੰ
ਕਿਉਂਕਿ ਹਾਂਜੀ, ਕਿਉਂਕਿ ਤੁਸੀਂ ਇਹ ਦੇਖੋ ਨਾ ਜੀ, ਅ, ਅਕਸਰ ਜੇ ਕੋਈ ਜਾਂਦਾ ਵੀ ਹੈ ਇਸ ਤਰ੍ਹਾਂ ਦੇ ਸ਼ੋਅ ਦੇ ਵਿੱਚ ਜਾਂ ਕਿਤੇ ਵੀ ਜਾਂਦਾ ਜੀ, ਤਾਂ ਉਹ ਪਿੰਡ ਦਾ ਨਾਮ ਨਹੀਂ ਲੈਂਦਾ, ਉਹ ਲੈ ਆਪਣਾ ਨਾਮ ਲੈਣਗੇ ਆਪਣੇ ਜ਼ਿਲ੍ਹੇ ਦਾ, ਆਪਣੇ ਸ਼ਹਿਰ ਦਾ ਜਾਂ ਪੰਜਾਬ ਕਹਿ ਦੇਣਗੇ ਜੀ।
ਜਾਂ ਪੰਜਾਬ ਦਾ। ਹਾਂ, ਪਹਿਲੋਂ ਤਾਂ ਪੈਂਦੇ ਕਿਧਰ ਕਿੱਥੋਂ ਆਏ? ਪੰਜਾਬ ਤੋਂ ਆਏ।
ਹਾਂਜੀ, ਹੁਣ ਇੰਨੇ ਵੱਡੇ ਮੰਚ 'ਤੇ ਜਾ ਕੇ ਜੀ ਆਪਣੇ ਪਿੰਡ ਨੂੰ ਰਿਪਰੈਜ਼ੈਂਟ ਕਰਨਾ ਜੀ, ਉਹ ਉਹ ਬਹੁਤ ਵੱਡੀ ਗੱਲ ਹੈ ਜੀ। ਇੱਕ ਗੱਲ ਹੋਰ ਹੁੰਦੀ ਹੈ ਬਾਈ ਜੀ, ਅ, ਜਿੱਤਣਾ ਹਾਰਨਾ ਜਾਂ ਕਿੰਨਾ ਜਿੱਤਣਾ ਉਹ ਇੱਕ ਵੱਖਰੀ ਗੱਲ ਹੈ ਜੀ। ਇੰਨੇ ਵੱਡੇ ਮੰਚ 'ਤੇ ਜਾ ਕੇ ਆਪਣੇ ਪਿੰਡ ਦਾ, ਆਪਣੇ ਇਲਾਕੇ ਦਾ ਨਾਮ ਲੈ ਕੇ ਜਾਣਾ, ਉਹਦੇ ਲਈ ਮੈਨੂੰ ਅ, ਲੱਗ ਰਿਹਾ ਵੀ ਮੈਂ ਸ਼ਾਇਦ ਕੋਈ ਚੰਗੀ ਚੀਜ਼ ਕਰਕੇ ਆਇਆ, ਇਸੇ ਕਰਕੇ ਸਾਰੇ ਇਲਾਕਾ ਵਾਸੀ, ਸਾਰੇ ਪਿੰਡ ਵਾਸੀ ਇੰਨਾ ਮਾਣ ਸਤਿਕਾਰ ਦੇ ਰਹੇ ਨੇ।
ਬਿਲਕੁਲ ਬਿਲਕੁਲ। ਤੇ ਹੁਣ ਬਾਈ ਜੀ ਅੱਗੇ ਕੀ ਸੋਚਿਆ, ਫਿਊਚਰ ਪਲਾਨਸ ਕੀ ਹੈਗੇ?
ਬਾਈ ਜੇ ਫਿਊਚਰ ਦੀ ਗੱਲ ਕਰੀਏ ਤਾਂ ਜੇ ਮੈਂ ਆਪਣੀ ਗੱਲ ਕਰਾਂ ਤਾਂ ਮੈਂ ਪੀ ਸੀ ਐਸ ਐਗਜ਼ਾਮ ਦੀ ਤਿਆਰੀ ਕਰ ਰਿਹਾ ਜੀ।
ਹੂੰ।
ਵਾਹਿਗੁਰੂ ਸੁੱਖ ਰੱਖੇ, ਅੱਗੇ ਉਹਦੇ ਵਿੱਚ ਵੀ ਕਾਮਯਾਬੀ ਮਿਲੇ।
ਜੀ।
ਇਸ ਤੋਂ ਬਿਨਾਂ ਆਪਣੇ ਪਰਿਵਾਰ ਨੂੰ ਅ, ਚੰਗਾ ਜੀਵਨ ਦੇਣਾ ਜੀ, ਉਹਨਾਂ ਦੀ ਦੇਖਭਾਲ ਕਰਨੀ, ਉਹ ਸਾਰਾ ਕੁਝ ਸੋਚਿਆ ਜੀ।
ਜੀ ਬਾਈ ਜੀ, ਤੁਸੀਂ ਅ, ਇੱਕ ਵਧੀਆ ਰਕਮ ਜਿੱਤ ਕੇ ਆਏ ਹੋ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਤੁਹਾਡੇ ਪਿੰਡ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਪੂਰੀ ਦੈਨਿਕ ਸਵੇਰਾ ਟੀਮ ਵੱਲੋਂ ਬਹੁਤ ਬਹੁਤ ਮੁਬਾਰਕਾਂ ਤੇ ਸਮਾਂ ਦੇਣ ਵਾਸਤੇ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।
ਹਾਂਜੀ। ਸ਼ੁਕਰੀਆ ਜੀ।
ਤਾਂ ਇਹ ਸੀ ਸਾਡੇ ਨਾਲ ਸਮਾਓ ਪਿੰਡ ਤੋਂ, ਜ਼ਿਲ੍ਹਾ ਮਾਨਸਾ ਤੋਂ ਜਸਪਾਲ ਸਿੰਘ, ਜੋ K B C ਦੇ ਵਿੱਚ ਗਏ ਤਾਂ ਇੱਕ ਬਹੁਤ ਵਧੀਆ ਰਕਮ ਜਿੱਤ ਕੇ ਆਏ ਨੇ। Kaun Banega Crorepati ਵਿੱਚ ਜਾਣਾ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੁੰਦੀ, ਕਿਉਂਕਿ ਸਾਡੇ ਖਾਸ ਕਰ ਪਿੰਡਾਂ ਵਾਲੇ ਜੇ ਅਸੀਂ ਲੋਕਾਂ ਦੀ ਗੱਲ ਕਰੀਏ ਤਾਂ ਪਿੰਡਾਂ ਵਾਲੇ ਲੋਕ ਇੱਥੇ ਤੱਕ ਸੋਚਦੇ ਨਹੀਂ, ਪਰ ਇਸ ਗੱਲ ਦੀ ਖੁਸ਼ੀ ਹੈ ਕਿ ਅੱਜ ਕੱਲ੍ਹ ਦੇ ਜਿਹੜੇ ਪਿੰਡਾਂ ਵਾਲੇ ਨੌਜਵਾਨ ਨੇ ਉਹ ਇੰਨੀ ਦੂਰ ਤੱਕ ਸੋਚਦੇ ਨੇ ਤੇ ਆਪਣੇ ਸੁਪਨੇ ਵੀ ਪੂਰੇ ਕਰਦੇ ਨੇ। ਸੋ ਅੱਜ ਦੀ ਪੇਸ਼ਕਸ਼ ਦੇ ਵਿੱਚ ਇੰਨਾ ਹੀ। ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ।